ਬੀਤੇ ਦਿਨੀ ਜੋ ਹੋਇਆ, ਅਸੀਂ ਤਾਂ ਇੱਥੋਂ ਬੈਠ ਕੇ ਖਬਰਾਂ ਦੇ ਜ਼ਰੀਏ ਦੇਖਿਆ, ਤਸਵੀਰਾਂ ਦੇ ਜ਼ਰੀਏ ਦੇਖਿਆ, ਸੋਸ਼ਲ ਮੀਡੀਆ ਦੇ ਜ਼ਰੀਏ ਦੇਖਿਆ, ਪਰ ਤੁਸੀਂ ਉਸ ਘਟਨਾਕ੍ਰਮ ਨੂੰ ਆਪਣੇ ਅੱਖੀਂ ਵੇਖਿਆ। ਨੰਗੀਆਂ ਅੱਖਾਂ ਨਾਲ ਉਹ ਮੰਜ਼ਰ ਦੇਖਣਾ, ਉਹਨਾਂ ਲੋਕਾਂ ਨਾਲ ਗੱਲਬਾਤ ਕਰਨੀ, ਉਸ ਨੂੰ ਤਾਂ ਮੇਰੇ ਖਿਆਲ 'ਚ ਮੈਂ ਤਾਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ।
ਦੇਖੋ ਜੀ, ਮੈਂ ਤਕਰੀਬਨ 20 ਸਾਲਾਂ ਤੋਂ ਮੈਂ ਕਸ਼ਮੀਰ ਜਾ ਰਿਹਾ ਤੇ ਬਹੁਤ ਲੋਕੀ ਡਰਾਉਂਦੇ ਸੀਗੇ, ਤੂੰ ਕਸ਼ਮੀਰ ਕੀ ਕਰਨ ਜਾਣਾ ਹੈ ਹਰ ਸਾਲ, ਸਾਲ 'ਚ ਦੋ ਦੋ ਵਾਰੀ, ਉੱਥੇ ਤਾਂ ਆਹ ਹੋ ਜਾਂਦਾ, ਆਹ ਹੋ ਜਾਂਦਾ। ਔਰ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਸੀਗਾ ਕਿ ਕਸ਼ਮੀਰ ਬਹੁਤ ਸੇਫ ਆ, ਤੁਸੀਂ ਵੀ ਆਓ, ਵੇਖੋ। ਔਰ ਜੇ ਕਿਹਾ ਜਾਂਦਾ ਕਿ ਹੈਵਨ ਔਨ ਅਰਥ ਹੈ, ਉਹ ਸੱਚੀ ਹੈਵਨ ਔਨ ਅਰਥ ਹੈਗਾ। ਬਟ ਕੁਝ ਲੋਕਾਂ ਤੋਂ ਇਹ ਜਰਿਆ ਨਹੀਂ ਜਾਂਦਾ। ਪਹਿਲੀ ਵਾਰੀ ਅਸੀਂ ਉੱਥੇ ਵੇਖਿਆ ਕਿ ਟੂਰਿਸਟ ਤੇ ਇੰਨਾ ਵੱਡਾ ਹਮਲਾ ਹੋਇਆ। ਟੂਰਿਸਟ, ਉਹ ਟੂਰਿਸਟ ਜਿਹੜਾ ਨਿਹੱਥਾ ਹੁੰਦਾ ਹੈ, ਉੱਥੇ ਹੌਲੀਡੇ ਮਨਾਉਣ ਜਾਂਦਾ ਹੈ, ਰਿਲੈਕਸ ਕਰਨ ਜਾਂਦਾ ਹੈ, ਬਹੁਤ ਤਾਦਾਦ 'ਚ ਉੱਥੇ ਲੋਕੀ ਹਨੀਮੂਨ ਮਨਾਉਣ ਜਾਂਦੇ ਆ। ਉਹ ਇੱਕ ਆਪਣਾ ਰਿਲੈਕਸ ਕਰਦੇ ਆ, ਬੇਫਿਕਰੀ ਹੋ ਕੇ ਜਾਂਦੇ ਆ ਤੇ ਉਹਨਾਂ ਨੂੰ ਗਨ ਪੁਆਇੰਟ ਤੇ ਸ਼ੂਟ ਕੀਤਾ ਜਾਂਦਾ ਹੈ। ਸੁਣ ਕੇ ਵੀ ਡਰ ਲੱਗਦਾ। ਅਸੀਂ ਤਕਰੀਬਨ, ਇਹ ਘਟਨਾ ਹੈਗੀ ਆ ਅਰਾਊਂਡ 3 ਕੁ ਵਜੇ ਦੀ। ਤੇ because ਇਹ ਥੋੜੀ ਸ਼ਹਿਰ ਤੋਂ ਦੂਰ ਸੀਗੀ Pahalgam ਤੋਂ, ਤੇ ਇਹ ਮੀਡੀਆ ਤੱਕ ਆਉਂਦੇ ਆਉਂਦੇ ਜਾਂ ਆਮ ਪਬਲਿਕ ਤੱਕ ਪਹੁੰਚਦੇ ਪਹੁੰਚਦੇ ਇਹਨਾਂ ਨੂੰ 2-3 ਘੰਟੇ ਲੱਗ ਗਏ ਤੇ ਤਕਰੀਬਨ 6, 6:30, 7 ਵਜੇ ਕਲੀਅਰ ਹੋਇਆ ਕਿ ਕੀ ਹੋਇਆ। ਉਹ ਵੀ ਪੂਰੀ ਤਰ੍ਹਾਂ ਨਹੀਂ ਸੀਗਾ। ਹਮਲਾ ਹੋਇਆ ਜੀ ਕਸ਼ਮੀਰ ਤੇ, Pahalgam ਤੇ। ਤੇ ਸਾਨੂੰ ਕਿਹਾ ਗਿਆ ਕਿ ਤੁਸੀਂ ਆਪੋ ਆਪਣੇ ਹੋਟਲਾਂ 'ਚ ਚੱਲ ਜਾਓ। ਤੇ ਮੈਂ ਡਲ, ਜਿੱਥੇ ਸਾਰੀ ਰੌਣਕ ਮੇਲਾ ਰਹਿੰਦਾ ਆ, ਹਜ਼ਾਰਾਂ ਦੀ ਤਾਦਾਦ 'ਚ ਟੂਰਿਸਟ ਹੁੰਦਾ ਹੈ, ਉੱਥੇ ਹੀ ਖੜਾ ਸੀਗਾ। ਮੈਂ ਅੱਖੀਂ ਵੇਖਿਆ ਕਿ ਆਪਣੇ ਕਿਵੇਂ ਇੱਕ ਸਵਾ ਘੰਟੇ 'ਚ ਹੀ ਸਭ ਖਾਲੀ ਕੀਤਾ ਗਿਆ। ਜਿਹੜੇ ਸ਼ਿਕਾਰੇ ਨੇ ਉਹ ਇੱਕ ਪਾਸੇ ਲਾ ਦਿੱਤੇ ਗਏ। ਚਹਿਲ ਪਹਿਲ ਬਿਲਕੁਲ ਖਤਮ ਹੋ ਗਈ, ਢਾਬਿਆਂ 'ਚ, ਰੈਸਟੋਰੈਂਟਾਂ 'ਚ, ਕੈਫੇ ਬੰਦ ਹੋ ਗਏ। ਉਹ ਇੱਕ ਅਲੱਗ ਵਾਰ ਬਣ ਰਹੀ ਸਾਡੇ ਦੇਸ਼ ਵਿੱਚ, ਧਰਮ ਦੀ ਵਾਰ, ਜੋ ਕਿ ਆਪਾਂ ਜਦੋਂ ਦੇ ਆਜ਼ਾਦ ਹੋਏ ਹਾਂ ਆਲਰੇਡੀ ਲੜ ਰਹੇ ਹਾਂ। ਬਟ ਹੁਣ ਇਹ ਹੋਰ ਡੂੰਘੀ, ਹੋਰ ਗੂੜ੍ਹੀ ਹੋ ਗਈ ਹੈ। ਔਰ ਮੈਨੂੰ ਚਿੰਤਾ ਆ ਕਿ ਜਿਹੜਾ ਦੇਸ਼ ਯੂਨਾਈਟਿਡ ਆਪਾਂ ਜਿਹਨੂੰ ਕਹਿੰਦੇ ਹਾਂ ਭਾਰਤ, ਉਹ ਕਿਤੇ ਨਾ ਕਿਤੇ ਰਿਲੀਜਨ ਦੀ ਮੋਟੀ ਲੀਕ 'ਚ ਉਹਨੂੰ ਆਪਾਂ ਲਿਖ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਸਾਡੇ ਬੱਚਿਆਂ 'ਚ ਉਹ ਹੋਰ ਗੂੜ੍ਹਾ ਹੁੰਦਾ ਜਾਏਗਾ। ਅਨਸਰਟਨ ਤੇ ਇੱਕ ਨੈਗੇਟਿਵ ਮਾਹੌਲ ਵਰਗਾ ਲੱਗ ਰਿਹਾ, ਕਿਉਂਕਿ ਮੀਡੀਆ ਚੈਨਲਸ ਨੂੰ ਵੀ ਵੇਖਣਾ ਚਾਹੀਦਾ ਆ ਕਿ ਕੀ ਵਿਖਾ ਰਿਹਾ। ਇਹ ਲੜਾਈ ਸਾਡੀ ਪਾਕਿਸਤਾਨ ਦੇ ਖਿਲਾਫ ਹੋਣੀ ਚਾਹੀਦੀ ਹੈ, ਟੈਰਰਿਸਟ ਦੇ ਖਿਲਾਫ ਹੋਣੀ ਚਾਹੀਦੀ ਹੈ ਕਿ ਪੂਰੀ ਮੁਸਲਿਮ ਕੌਮ ਦੇ ਖਿਲਾਫ ਹੋਣੀ?
ਇੱਕ ਫਿਰਕੇ ਨੂੰ ਟਾਰਗੇਟ ਕਰਨਾ, ਕੁਝ ਕੱਟੜ ਮਾਨਸਿਕਤਾ ਵਾਲੇ ਲੋਕਾਂ ਵੱਲੋਂ। ਪਰ ਉਹਨਾਂ ਦੇ ਪਿੱਛੇ ਦਾ ਸੱਚ ਇਹ ਵੀ ਹੈ ਵੀ ਜਦੋਂ ਇਹ ਘਟਨਾ ਹੁੰਦੀ ਆ, ਕਿੰਨਾ ਟਾਈਮ ਉੱਥੇ ਸਿਕਿਉਰਿਟੀ ਫੋਰਸਸ ਜਾਂ ਪੁਲਿਸ ਨਹੀਂ ਪਹੁੰਚਦੀ, ਹਸਪੀਟਲ ਬੜੀ ਦੂਰ ਸੀ ਤੇ ਲੋਕਲ ਪਬਲਿਕ ਨੇ, ਖੱਚਰਾਂ ਵਾਲਿਆਂ ਨੇ, ਹੋਟਲਾਂ ਵਾਲਿਆਂ ਨੇ, ਟੈਕਸੀ ਵਾਲਿਆਂ ਨੇ ਹੀ ਜ਼ਖਮੀਆਂ ਨੂੰ ਹਸਪਤਾਲਾਂ ਤੱਕ ਪਹੁੰਚਾਇਆ।
ਜੇ 28 ਬੰਦੇ ਮਰੇ, ਬਾਕੀਆਂ ਨੂੰ ਵੀ ਕਿਸੇ ਨੇ ਸੇਫ ਪੈਸੇਜ ਦਿੱਤਾ, ਬਚਾਇਆ। ਉਹਦੇ ਚ ਨੋ ਡਾਊਟ ਸਾਡੀ ਸਿਕਿਉਰਿਟੀ ਫੋਰਸਸ ਵੀ ਸ਼ਾਮਲ ਨੇ, ਬਟ ਲੋਕਲ ਬੰਦਿਆਂ ਨੇ, ਜਿਹੜੇ ਘੋੜੇ ਵਾਲਿਆਂ ਨੇ, ਟੈਕਸੀ ਵਾਲਿਆਂ ਨੇ ਜਿਵੇਂ ਦੱਸਿਆ, ਉਹਨਾਂ ਨੇ ਬਹੁਤ ਮਦਦ ਕੀਤੀ। ਮਾਰਨ ਵਾਲੇ 6 ਸੀਗੇ ਸ਼ਾਇਦ, ਬਚਾਉਣ ਵਾਲੇ ਜ਼ਿਆਦਾ ਸੀਗੇ।
ਬਿਲਕੁਲ।
ਉਸ ਤੋਂ ਬਾਅਦ ਜਿਨ੍ਹਾਂ ਨੇ ਰਾਤ ਨੂੰ ਰੋਏ, ਜਿਨ੍ਹਾਂ ਨੇ ਰਾਤੀ ਰੋਟੀ ਨਹੀਂ ਪਕਾਈ, ਜਿਨ੍ਹਾਂ ਨੇ ਕੈਂਡਲ ਮਾਰਚ ਕਰਤੀ, ਉਹ ਵੀ ਮੁਸਲਮਾਨ ਸੀਗੇ, ਉਹ ਵੀ ਕਸ਼ਮੀਰੀ ਸੀਗੇ। ਸਾਨੂੰ ਇਹ ਕਿਤੇ ਨਾ ਕਿਤੇ ਵੇਖਣਾ ਚਾਹੀਦਾ ਆ ਕਿ ਅਸੀਂ ਬਹੁਤ ਜਲਦੀ ਜੱਜਮੈਂਟਲ ਹੋ ਜਾਂਦੇ ਹਾਂ। ਅਸੀਂ ਮੀਡੀਆ 'ਚ ਜਦੋਂ ਵੇਖਦੇ ਹਾਂ, ਆਪਣਾ ਇੱਕ ਜੱਜਮੈਂਟ ਬਣਾ ਲੈਂਦੇ ਹਾਂ ਤੇ ਉਸੇ ਤੇ ਹੀ ਆਪਣੀ ਸਾਰੇ ਅਗਲੇ ਵਿਊਜ਼ ਦੇ ਦਿੰਦੇ ਹਾਂ ਔਰ ਬਹੁਤ ਜਲਦੀ ਸੋਸ਼ਲ ਮੀਡੀਆ ਤੇ ਉਹ ਵਾਇਰਲ ਹੋ ਜਾਂਦਾ ਹੈ। ਇਹ ਬਹੁਤ ਧਿਆਨ ਨਾਲ ਕਰਨਾ ਚਾਹੀਦਾ ਜੀ। ਅਸੀਂ ਯੂਥ ਨੂੰ ਕੀ ਮੈਸੇਜ ਦੇ ਰਹੇ ਹਾਂ ਕਿ ਅਸੀਂ ਇੱਕ ਕੌਮ ਦੇ ਖਿਲਾਫ ਹਾਂ ਔਰ ਸਾਡੇ ਤੇ ਨੇਤਾਵਾਂ ਨੇ ਪਹਿਲਾਂ ਇਹ ਵੀ ਕਿਹਾ ਕਿ 80-20 ਦਾ ਹੀ ਗੇਮ ਹੈਗੀ ਹੈ। ਸਾਡੇ ਤਾਂ ਗਵਰਨਮੈਂਟ ਨੇ ਵੀ ਕਿਹਾ ਸੀਗਾ ਆਰਟੀਕਲ 370 ਤੋਂ ਬਾਅਦ ਕੋਈ ਹਮਲਾ ਨਹੀਂ ਹੋਏਗਾ, ਕੋਈ ਟੈਰਰਿਸਟ ਐਕਟੀਵਿਟੀ ਨਹੀਂ ਹੋਏਗੀ, ਤੇ ਫਿਰ ਸਿਕਿਉਰਿਟੀ ਫੋਰਸਿਸ ਕਿਉਂ ਨਹੀਂ ਸੀਗੀਆਂ ਉੱਥੇ? ਜੇ ਉੱਥੇ ਲੱਖਾਂ ਦੀ ਤਾਦਾਦ ਤੇ ਸਿਕਿਉਰਿਟੀ ਫੋਰਸਿਸ ਹੈਗੇ ਤੇ ਸਿਕਿਉਰਿਟੀ ਲੈਪਸ ਕਿੱਦਾਂ ਹੋ ਗਿਆ, Intelligence failure ਕਿੱਦਾਂ ਹੋ ਗਿਆ? ਇਹ ਸਵਾਲ ਸਰਕਾਰ ਤੇ ਵੀ ਉੱਠਦੇ ਨੇ। ਸਵਾਲ ਮੁਸਲਮਾਨਾਂ ਤੇ ਜਾਂ ਇੱਕ ਕੌਮ ਤੇ ਚੱਕਣ ਨਾਲੋਂ ਪਹਿਲਾਂ ਆਪਣੀ ਸਰਕਾਰ ਨੂੰ ਆਪਾਂ ਸਵਾਲ ਨਹੀਂ ਪੁੱਛਦੇ।
ਬਿਲਕੁਲ। ਇੰਗਲਿਸ਼ ਮੀਡੀਆ ਇਸ ਤੇ ਗੱਲ ਖੁੱਲ੍ਹ ਕੇ ਕਰ ਰਿਹਾ ਕਿ ਇੱਕ ਹਫ਼ਤਾ ਪਹਿਲਾਂ ਅਲਰਟ ਕਰ ਦਿੱਤਾ ਗਿਆ ਸੀ ਵੀ ਕਿਸੇ ਤਰ੍ਹਾਂ ਦਾ ਹਮਲਾ ਹੋ ਸਕਦਾ ਹੈ। ਤਾਂ ਇੱਕ ਹਫ਼ਤਾ ਪਹਿਲਾਂ ਰੇਕੀ ਕਰਕੇ ਗਏ ਟੈਰਰਿਸਟ ਉੱਥੇ ਆ ਕੇ ਸਾਰੇ, ਤਾਂ ਉਸ ਤੋਂ ਬਾਅਦ ਵੀ ਜੇਕਰ ਉੱਥੇ ਸਿਕਿਉਰਿਟੀ ਨਹੀਂ ਲਾਈ ਗਈ, ਕੋਈ ਉੱਥੇ ਚੈੱਕ ਪੋਸਟ ਨਹੀਂ, ਕਿਸੇ ਦੀ ਚੈਕਿੰਗ ਨਹੀਂ ਕੀਤੀ ਜਾਂਦੀ, ਤਾਂ ਨੋ ਡਾਊਟ ਸਰਕਾਰ ਨੂੰ ਸਵਾਲ ਬਣਦੇ ਆ। ਅਸੀਂ ਉਹ ਸ਼ਬਦ ਯੂਜ਼ ਨਹੀਂ ਕਰ ਸਕਦੇ ਮੀਡੀਆ ਲਈ ਜਿਹੜਾ ਯੂਜ਼ ਕੀਤਾ ਜਾਂਦਾ, ਪਰ ਮੇਨ ਸਟ੍ਰੀਮ ਮੀਡੀਆ ਨੇ ਕਿਤੇ ਨਾ ਕਿਤੇ ਰੋਲ ਇੱਥੇ ਡਾਕਟਰ ਸਾਹਿਬ ਸਹੀ ਨਹੀਂ ਨਿਭਾਇਆ।
1 ਤੋਂ 1.5 ਘੰਟਾ ਲੱਗ ਗਿਆ। ਇਹ ਔਨ ਰਿਕਾਰਡ ਇੱਕ ਐਕਸ ਆਰਮੀ ਜਨਰਲ ਦੇ ਸਿਸਟਰ ਨੇ ਦੱਸਿਆ ਕਿ 1.5 ਘੰਟੇ ਤੱਕ ਉੱਥੇ ਸਿਕਿਉਰਿਟੀ ਫੋਰਸਿਸ ਨਹੀਂ ਪਹੁੰਚ ਸਕੀਆਂ। ਸਾਡੇ ਦੇਸ਼ ਵਿੱਚ ਇੱਕ 20-22 ਸਾਲ ਦੇ ਨੌਜਵਾਨ ਆ ਕੇ ਇੰਨੀ ਤਾਦਾਦ 'ਚ ਬੰਦੇ ਮਰ ਜਾਂਦੇ ਨੇ, ਸਵਾਲ ਫੇਰ ਵੀ ਸਰਕਾਰ ਤੇ ਨਹੀਂ ਆਉਂਦਾ?
ਔਰ ਉਹ ਵੀ ਬੜੇ ਸੌਖੇ ਤਰੀਕੇ ਨਾਲ। ਬੀਤੇ ਦਿਨੀਂ Pahalgam ਦੇ ਵਿੱਚ ਮਨੁੱਖਤਾ ਦਾ ਬਹੁਤ ਵੱਡਾ ਕਾਂਡ ਹੋਇਆ। ਉਸ ਮੰਜ਼ਰ ਨੂੰ ਸ਼ਬਦਾਂ 'ਚ ਬਿਆਨਿਆ ਨਹੀਂ ਜਾ ਸਕਦਾ, ਪਰ ਉਸ ਤੋਂ ਬਾਅਦ ਦੇ ਜੋ ਹਾਲਾਤ ਬਣ ਰਹੇ ਨੇ ਉਹ ਕਿਤੇ ਨਾ ਕਿਤੇ ਚਿੰਤਾਜਨਕ ਨੇ। ਉਸ ਵਕਤ ਜੋ ਹੋਇਆ, ਬਹੁਤ ਸਾਰੇ ਚਸ਼ਮਦੀਦ ਕੈਮਰੇ ਦੇ ਸਾਹਮਣੇ ਆ ਰਹੇ ਨੇ, ਬਹੁਤ ਸਾਰੀਆਂ ਪਰਤਾਂ ਖੁੱਲ੍ਹ ਰਹੀਆਂ ਨੇ, ਪਰ ਕਿਤੇ ਨਾ ਕਿਤੇ ਕੁਝ ਸਵਾਲ ਨੇ ਜੋ ਹਾਲੇ ਵੀ ਅਧੂਰੇ ਨੇ। ਇੱਕ ਕਿਤੇ ਨਾ ਕਿਤੇ ਫਿਰਕਿਆਂ ਦੀ ਲੜਾਈ ਬਣਦੀ ਜਾ ਰਹੀ ਆ, ਕਿਤੇ ਨਾ ਕਿਤੇ ਬਹੁਤ ਸਾਰੇ ਜਿਹੜੇ ਵਿਸ਼ਲੇਸ਼ਣਕਰਤਾ ਨੇ, ਜਿਹੜੇ ਸਮੇਂ-ਸਮੇਂ ਤੇ ਇਸ ਮੰਜ਼ਰ ਨੂੰ ਜਾਂ ਇਸ ਘਟਨਾਵਾਂ ਦੇ ਉੱਪਰ ਚਿੰਤਾ ਕਰਦੇ ਰਹਿੰਦੇ ਨੇ, ਉਹ ਬਹੁਤ ਸਾਰੇ ਸਵਾਲ ਖੜ੍ਹੇ ਕਰਦੇ ਨੇ। ਅੱਜ ਗੱਲਬਾਤ ਇਸੇ ਸਾਰੀ ਘਟਨਾ ਦੇ ਉੱਪਰ ਰਹੇਗੀ। CT Group ਦੇ MD doctor Manveer Singh ਬੀਤੇ ਦਿਨੀਂ ਕਸ਼ਮੀਰ ਦੇ ਵਿੱਚ ਸਨ। ਇੱਕ ਫੰਕਸ਼ਨ ਸੀ, ਜੌਬ ਫੇਅਰ ਸੀ।
ਇਸ ਸਾਰੇ ਘਟਨਾਕ੍ਰਮ ਨੂੰ ਆਪਣੇ ਅੱਖੀਂ ਵੇਖਿਆ, ਉੱਥੋਂ ਦਾ ਮਾਹੌਲ ਕੀ ਸੀ, ਲੋਕਾਂ ਤੇ ਜਿਹੜੀ ਲੋਕਲ ਪਬਲਿਕ ਸੀ ਉਹਨਾਂ ਦੇ ਉੱਪਰ ਕੀ ਬੀਤ ਰਹੀ ਸੀ, ਇਹ ਸਾਰੇ ਸਵਾਲਾਂ ਦੇ ਉੱਪਰ ਗੱਲਬਾਤ ਰਹੇਗੀ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੀਤੇ ਦਿਨੀ ਜੋ ਹੋਇਆ, ਅਸੀਂ ਤਾਂ ਇੱਥੋਂ ਬੈਠ ਕੇ ਖਬਰਾਂ ਦੇ ਜ਼ਰੀਏ ਦੇਖਿਆ, ਤਸਵੀਰਾਂ ਦੇ ਜ਼ਰੀਏ ਦੇਖਿਆ, ਸੋਸ਼ਲ ਮੀਡੀਆ ਦੇ ਜ਼ਰੀਏ ਦੇਖਿਆ, ਪਰ ਤੁਸੀਂ ਉਸ ਘਟਨਾਕ੍ਰਮ ਨੂੰ ਆਪਣੇ ਅੱਖੀਂ ਵੇਖਿਆ। ਨੰਗੀਆਂ ਅੱਖਾਂ ਨਾਲ ਉਹ ਮੰਜ਼ਰ ਦੇਖਣਾ, ਉਹਨਾਂ ਲੋਕਾਂ ਨਾਲ ਗੱਲਬਾਤ ਕਰਨੀ, ਉਸ ਨੂੰ ਤਾਂ ਮੇਰੇ ਖਿਆਲ 'ਚ ਮੈਂ ਤਾਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਲੰਬੇ ਸਮੇਂ ਤੋਂ ਤੁਸੀਂ ਕਸ਼ਮੀਰ ਜਾ ਰਹੇ ਹੋ, ਪਰ ਇਸ ਵਾਰ ਜੋ ਹੋਇਆ ਉਹ ਅਸੀਂ ਤੁਹਾਡੀ ਜ਼ੁਬਾਨੀ ਜਾਣਨਾ ਚਾਹੁੰਦੇ ਹਾਂ।
ਦੇਖੋ ਜੀ, ਮੈਂ ਤਕਰੀਬਨ 20 ਸਾਲਾਂ ਤੋਂ ਮੈਂ ਕਸ਼ਮੀਰ ਜਾ ਰਿਹਾ ਤੇ ਬਹੁਤ ਲੋਕੀ ਡਰਾਉਂਦੇ ਸੀਗੇ, ਤੂੰ ਕਸ਼ਮੀਰ ਕੀ ਕਰਨ ਜਾਣਾ ਹੈ ਹਰ ਸਾਲ, ਸਾਲ 'ਚ ਦੋ ਦੋ ਵਾਰੀ, ਉੱਥੇ ਤਾਂ ਆਹ ਹੋ ਜਾਂਦਾ, ਆਹ ਹੋ ਜਾਂਦਾ। ਔਰ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਸੀਗਾ ਕਿ ਕਸ਼ਮੀਰ ਬਹੁਤ ਸੇਫ ਆ, ਤੁਸੀਂ ਵੀ ਆਓ ਵੇਖੋ ਔਰ ਜੇ ਕਿਹਾ ਜਾਂਦਾ ਕਿ ਹੈਵਨ ਔਨ ਅਰਥ ਹੈ, ਉਹ ਸੱਚੀ ਹੈਵਨ ਔਨ ਅਰਥ ਹੈਗਾ।
ਜੀ।
ਬਟ ਕੁਝ ਲੋਕਾਂ ਤੋਂ ਇਹ ਜਰਿਆ ਨਹੀਂ ਜਾਂਦਾ ਸ਼ਾਇਦ। ਤੇ ਪਹਿਲੀ ਵਾਰੀ ਅਸੀਂ ਉੱਥੇ ਵੇਖਿਆ ਕਿ ਟੂਰਿਸਟ ਤੇ ਇੰਨਾ ਵੱਡਾ ਹਮਲਾ ਹੋਇਆ।
ਜੀ। ਜੀ।
ਟੂਰਿਸਟ, ਉਹ ਟੂਰਿਸਟ ਜਿਹੜਾ ਨਿਹੱਥਾ ਹੁੰਦਾ ਹੈ, ਉੱਥੇ ਹੌਲੀਡੇ ਮਨਾਉਣ ਜਾਂਦਾ ਹੈ, ਰਿਲੈਕਸ ਕਰਨ ਜਾਂਦਾ ਹੈ, ਬਹੁਤ ਤਾਦਾਦ 'ਚ ਉੱਥੇ ਲੋਕੀ ਹਨੀਮੂਨ ਮਨਾਉਣ ਜਾਂਦੇ ਆ।
ਜੀ।
ਉਹ ਇੱਕ ਆਪਣਾ ਰਿਲੈਕਸ ਕਰਦੇ ਆ, ਬੇਫਿਕਰੀ ਹੋ ਕੇ ਜਾਂਦੇ ਆ ਤੇ ਉਹਨਾਂ ਨੂੰ ਗਨ ਪੁਆਇੰਟ ਤੇ ਸ਼ੂਟ ਕੀਤਾ ਜਾਂਦਾ ਹੈ।
ਬਿਲਕੁਲ।
ਸੁਣ ਕੇ ਵੀ ਡਰ ਲੱਗਦਾ। ਤੇ ਅਸੀਂ ਉੱਥੇ, ਜਿਵੇਂ ਕਿ ਤੁਸੀਂ ਵੀ ਦੱਸਿਆ ਕਿ CT Group ਉੱਥੇ ਇੱਕ ਇਵੈਂਟ ਤੇ ਗਿਆ ਸੀਗਾ 21 ਅਪ੍ਰੈਲ ਨੂੰ, ਇੱਕ ਬਹੁਤ ਵੱਡਾ ਇੱਕ ਜੌਬ ਫੇਅਰ ਕੀਤਾ ਜਿਹੜਾ ਬੜਾ ਸਕਸੈਸਫੁਲ ਰਿਹਾ।
ਜੀ।
ਤੇ 22 ਨੂੰ ਆਹ ਕਾਂਡ ਹੋ ਗਿਆ ਤੇ ਪੂਰੀ ਅਫਰਾ ਤਫਰੀ ਮਚ ਗਈ। ਅਸੀਂ ਤਕਰੀਬਨ, ਇਹ ਘਟਨਾ ਹੈਗੀ ਆ ਅਰਾਊਂਡ 3 ਕੁ ਵਜੇ ਦੀ।
ਬਿਲਕੁਲ।
ਤੇ because ਇਹ ਥੋੜੀ ਸ਼ਹਿਰ ਤੋਂ ਦੂਰ ਸੀਗੀ Pahalgam ਤੋਂ, ਤੇ ਇਹ ਮੀਡੀਆ ਤੱਕ ਆਉਂਦੇ ਆਉਂਦੇ ਜਾਂ ਆਮ ਪਬਲਿਕ ਤੱਕ ਪਹੁੰਚਦੇ ਪਹੁੰਚਦੇ ਇਹਨਾਂ ਨੂੰ 2-3 ਘੰਟੇ ਲੱਗ ਗਏ ਤੇ ਤਕਰੀਬਨ 6, 6:30, 7 ਵਜੇ ਕਲੀਅਰ ਹੋਇਆ ਕਿ ਕੀ ਹੋਇਆ।
ਜੀ।
ਉਹ ਵੀ ਪੂਰੀ ਤਰ੍ਹਾਂ ਨਹੀਂ ਸੀਗਾ।
ਬਿਲਕੁਲ।
ਹਮਲਾ ਹੋਇਆ ਜੀ ਕਸ਼ਮੀਰ ਤੇ, Pahalgam ਤੇ। ਤੇ ਸਾਨੂੰ ਕਿਹਾ ਗਿਆ ਕਿ ਤੁਸੀਂ ਆਪੋ ਆਪਣੇ ਹੋਟਲਾਂ 'ਚ ਚੱਲ ਜਾਓ। ਤੇ ਅਸੀਂ ਆਪਣੀ ਟੀਮ ਨਾਲ ਬੈਠੇ ਸੀਗੇ, ਹਾਲਾਂਕਿ ਜਿਹੜਾ ਸਕਸੈਸਫੁਲ ਸ਼ੋਅ ਹੋਇਆ ਉਹਦਾ ਖੁਸ਼ੀ ਮਨਾ ਰਹੇ ਸੀਗੇ, ਤੇ ਜਿਹੜੇ ਸਾਡੇ ਲੋਕਲ ਟੀਮ ਆ ਉਹ ਆਪਣੇ ਘਰਾਂ ਚਲੀ ਗਈ ਤੇ ਅਸੀਂ ਆਪੋ ਆਪਣੇ ਹੋਟਲਾਂ 'ਚ ਚਲੇ ਗਏ ਤੇ ਸਾਨੂੰ ਬਾਹਰ ਨਾ ਨਿਕਲਣ ਦੇ ਆਦੇਸ਼ ਮਿਲ ਗਏ।
ਜੀ। ਜੀ।
ਤੇ ਮੈਂ ਡਲ, ਜਿੱਥੇ ਸਾਰੀ ਰੌਣਕ ਮੇਲਾ ਰਹਿੰਦਾ ਆ, ਹਜ਼ਾਰਾਂ ਦੀ ਤਾਦਾਦ 'ਚ ਟੂਰਿਸਟ ਹੁੰਦਾ, ਉੱਥੇ ਹੀ ਖੜਾ ਸੀਗਾ।
ਝੀਲ, ਹਾਂਜੀ।
ਮੈਂ ਅੱਖੀਂ ਵੇਖਿਆ ਕਿ ਆਪਣੇ ਕਿਵੇਂ ਇੱਕ ਸਵਾ ਘੰਟੇ 'ਚ ਹੀ ਸਭ ਖਾਲੀ ਕੀਤਾ ਗਿਆ। ਡਲ ਜਿਹੜੇ ਸ਼ਿਕਾਰੇ ਨੇ ਉਹ ਇੱਕ ਪਾਸੇ ਲਾ ਦਿੱਤੇ ਗਏ ਔਰ ਚਹਿਲ ਪਹਿਲ ਬਿਲਕੁਲ ਖਤਮ ਹੋ ਗਈ। ਢਾਬਿਆਂ 'ਚ, ਰੈਸਟੋਰੈਂਟਾਂ 'ਚ, ਕੈਫੇ ਬੰਦ ਹੋ ਗਏ ਔਰ ਲੋਕੋ ਆਪੋ ਆਪਣੇ ਘਰੇ ਚਲੇ ਗਏ।
ਜੀ।
ਪਹਿਲੀ ਵਾਰੀ ਇੱਦਾਂ ਦਾ ਮੰਜ਼ਰ ਵੇਖਿਆ ਔਰ ਉਹ ਬਲੀਵ ਨਹੀਂ ਹੋ ਪਾ ਰਿਹਾ ਕਿ ਜਿਹੜੀ ਉੱਥੇ ਸਿਕਿਉਰਿਟੀ ਫੋਰਸਿਸ ਤੇ ਹਮਲੇ ਹੁੰਦੇ ਸੀਗੇ, ਉਹ ਇੱਕ ਆਮ ਬੰਦੇ ਤੇ, ਨਿਹੱਥੇ ਬੰਦੇ ਤੇ ਗਨ ਪੁਆਇੰਟ ਤੇ ਉਹਦੇ ਪੁਆਇੰਟ ਬਲੈਂਕ ਸ਼ੂਟ ਕੀਤਾ ਗਿਆ ਉਹਨੂੰ ਔਰ 28 ਬੰਦੇ ਮਰ ਗਏ। ਮੋਸਟਲੀ ਮੇਲਸ। ਔਰ ਜਿਵੇਂ ਕਿ ਆਪਾਂ ਵੇਖ ਰਹੇ ਹਾਂ ਕਿ
ਮੀਡੀਆ ਰਿਪੋਰਟਸ 'ਚ ਆ ਰਹੇ ਆ ਵੀ ਨਾਮ ਧਰਮ ਪੁੱਛ ਕੇ।
ਧਰਮ ਪੁੱਛ ਕੇ ਮਾਰਿਆ ਗਿਆ, ਸਭ ਤੋਂ ਮਾੜੀ ਗੱਲ। ਔਰ ਪੂਰੀ ਦੁਨੀਆ 'ਚ ਇਹਦੀ ਗੱਲਬਾਤ ਹੋ ਰਹੀ ਹੈ ਔਰ ਹਿੰਦੁਸਤਾਨ ਨੇ ਬੜੇ ਸਖਤ ਕਦਮ ਲਏ ਨੇ ਡਿਪਲੋਮੈਟਿਕ ਹੁਣ ਅਗੇਂਸਟ ਪਾਕਿਸਤਾਨ। ਤੇ ਬਟ ਜੋ ਹੁਣ ਅੱਗੇ, ਜਿਵੇਂ ਕਿ ਤੁਸੀਂ ਦੱਸਿਆ, ਜੋ ਹੁਣ ਹੋਣ ਜਾ ਰਿਹਾ ਹੈ, ਉਹ ਇੱਕ ਅਲੱਗ ਵਾਰ ਬਣ ਰਹੀ ਸਾਡੇ ਦੇਸ਼ ਵਿੱਚ, ਧਰਮ ਦੀ ਵਾਰ ਜੋ ਕਿ ਆਪਾਂ ਜਦੋਂ ਦੇ ਆਜ਼ਾਦ ਹੋਏ ਹਾਂ ਆਲਰੇਡੀ ਲੜ ਰਹੇ ਹਾਂ। ਬਟ ਹੁਣ ਇਹ ਹੋਰ ਡੂੰਘੀ, ਹੋਰ ਗੂੜ੍ਹੀ ਹੋ ਗਈ ਹੈ ਔਰ ਮੈਨੂੰ ਚਿੰਤਾ ਆ ਕਿ ਜਿਹੜਾ ਦੇਸ਼ ਯੂਨਾਈਟਿਡ ਆਪਾਂ ਜਿਹਨੂੰ ਕਹਿੰਦੇ ਆ ਭਾਰਤ, ਉਹ ਕਿਤੇ ਨਾ ਕਿਤੇ ਰਿਲੀਜਨ ਦੀ ਮੋਟੀ ਲੀਕ 'ਚ ਉਹਨੂੰ ਆਪਾਂ ਲਿਖ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਸਾਡੇ ਬੱਚਿਆਂ 'ਚ ਉਹ ਹੋਰ ਗੂੜ੍ਹਾ ਹੁੰਦਾ ਜਾਏਗਾ ਤੇ ਫਿਊਚਰ ਮੈਨੂੰ ਬਹੁਤ ਹੀ ਅਨਸਰਟਨ ਤੇ ਇੱਕ ਨੈਗੇਟਿਵ ਮਾਹੌਲ ਵਰਗਾ ਲੱਗ ਰਿਹਾ, ਕਿਉਂਕਿ ਮੀਡੀਆ ਚੈਨਲਸ ਨੂੰ ਵੀ ਵੇਖਣਾ ਚਾਹੀਦਾ ਆ ਕਿ ਕੀ ਵਿਖਾ ਰਹੇ ਆ। ਇਹ ਲੜਾਈ ਸਾਡੀ ਪਾਕਿਸਤਾਨ ਦੇ ਖਿਲਾਫ ਹੋਣੀ ਚਾਹੀਦੀ ਹੈ, ਟੈਰਰਿਸਟ ਦੇ ਖਿਲਾਫ ਹੋਣੀ ਚਾਹੀਦੀ ਹੈ ਕਿ ਪੂਰੀ ਮੁਸਲਿਮ ਕੌਮ ਦੇ ਖਿਲਾਫ ਹੋਣੀ ਚਾਹੀਦੀ ਹੈ?
ਇਹੀ ਮੈਂ ਇਸੇ ਸਵਾਲ ਵੱਲ ਹੀ ਆ ਰਿਹਾ ਸੀ ਡਾਕਟਰ ਸਾਹਿਬ। ਜਦੋਂ ਇਹ ਘਟਨਾ ਹੁੰਦੀ ਆ, ਉਸ ਤੋਂ ਬਾਅਦ ਨੋ ਡਾਊਟ ਟੈਰਰਿਸਟ ਦੇ ਖਿਲਾਫ ਗੁੱਸਾ ਨਿਕਲਣਾ ਲਾਜ਼ਮ ਹੈ, ਪਾਕਿਸਤਾਨ ਦੇ ਖਿਲਾਫ ਗੁੱਸਾ ਨਿਕਲਣਾ ਲਾਜ਼ਮ ਹੈ, ਪਰ ਇੱਕ ਫਿਰਕੇ ਨੂੰ ਟਾਰਗੇਟ ਕਰਨਾ ਕੁਝ ਕੱਟੜ ਮਾਨਸਿਕਤਾ ਵਾਲੇ ਲੋਕਾਂ ਵੱਲੋਂ, ਪਰ ਉਹਨਾਂ ਦੇ ਪਿੱਛੇ ਦਾ ਸੱਚ ਇਹ ਵੀ ਹੈ ਵੀ ਜਦੋਂ ਇਹ ਘਟਨਾ ਹੁੰਦੀ ਆ, ਕਿੰਨਾ ਟਾਈਮ ਉੱਥੇ ਸਿਕਿਉਰਿਟੀ ਫੋਰਸ ਜਾਂ ਪੁਲਿਸ ਨਹੀਂ ਪਹੁੰਚਦੀ, ਹਸਪੀਟਲ ਬੜੀ ਦੂਰ ਸੀ ਤੇ ਲੋਕਲ ਪਬਲਿਕ ਨੇ, ਖੱਚਰਾਂ ਵਾਲਿਆਂ ਨੇ, ਹੋਟਲਾਂ ਵਾਲਿਆਂ ਨੇ, ਟੈਕਸੀ ਵਾਲਿਆਂ ਨੇ ਹੀ ਜ਼ਖਮੀਆਂ ਨੂੰ ਹਸਪਤਾਲਾਂ ਤੱਕ ਪਹੁੰਚਾਇਆ, ਕੈਂਡਲ ਮਾਰਚ ਕੱਢਿਆ। ਉਹ ਤੁਸੀਂ ਆਪਣੇ ਅੱਖੀਂ ਦੇਖਿਆ ਹੋਣਾ ਸਾਰਾ, ਉਹ ਸਾਨੂੰ ਥੋੜਾ ਸਾਂਝਾ ਕਰੋ।
ਤੁਸੀਂ ਵੇਖੋ ਜੀ ਕਿ ਉੱਥੇ ਜਿਹੜੇ ਤਕਰੀਬਨ ਕਿਹਾ ਜਾਂਦਾ 2000 ਟੂਰਿਸਟ ਸੀਗਾ ਉੱਥੇ, ਲੈਟਸ ਸੇ ਮੰਨ ਲੈਂਦੇ ਕਿ ਉਹ ਟੂਰਿਸਟ ਸਾਰਾ ਹਿੰਦੁਸਤਾਨ ਦੇ ਵੱਖਰੇ ਵੱਖਰੇ ਏਰੀਆ ਸੀਗਾ ਤੇ ਜ਼ਿਆਦਾ ਉਹ ਨਾਨ ਮੁਸਲਿਮ ਸੀਗਾ। ਜੇ 28 ਬੰਦੇ ਮਰੇ, ਬਾਕੀਆਂ ਨੂੰ ਵੀ ਕਿਸੇ ਨੇ ਸੇਫ ਪੈਸੇਜ ਦਿੱਤਾ, ਬਚਾਇਆ। ਉਹਦੇ ਚ ਨੋ ਡਾਊਟ ਸਾਡੀ ਸਿਕਿਉਰਿਟੀ ਫੋਰਸਸ ਵੀ ਸ਼ਾਮਲ ਨੇ, ਬਟ ਲੋਕਲ ਬੰਦਿਆਂ ਨੇ, ਜਿਹੜੇ ਘੋੜੇ ਵਾਲਿਆਂ ਨੇ, ਟੈਕਸੀ ਵਾਲਿਆਂ ਨੇ, ਜਿਵੇਂ ਦੱਸਿਆ, ਉਹਨਾਂ ਨੇ ਬਹੁਤ ਮਦਦ ਕੀਤੀ ਔਰ ਉਹ ਸਾਰੇ ਮੁਸਲਮਾਨ ਸੀਗੇ। ਮਾਰਨ ਵਾਲੇ 6 ਸੀਗੇ ਸ਼ਾਇਦ, ਬਚਾਉਣ ਵਾਲੇ ਜ਼ਿਆਦਾ ਸੀਗੇ। ਉਸ ਤੋਂ ਬਾਅਦ ਜਿਨ੍ਹਾਂ ਨੇ ਰਾਤ ਨੂੰ ਰੋਏ, ਜਿਨ੍ਹਾਂ ਨੇ ਰਾਤੀ ਰੋਟੀ ਨਹੀਂ ਪਕਾਈ, ਜਿਨ੍ਹਾਂ ਨੇ ਕੈਂਡਲ ਮਾਰਚ ਕਰਤੀ, ਉਹ ਵੀ ਮੁਸਲਮਾਨ ਸੀਗੇ, ਉਹ ਵੀ ਕਸ਼ਮੀਰੀ ਸੀਗੇ। ਜਿਨ੍ਹਾਂ ਨੇ ਸ਼੍ਰੀਨਗਰ ਬੈਠੇ ਲੋਕਾਂ ਨੂੰ ਆਪਣੇ ਘਰਾਂ 'ਚ ਰੱਖਿਆ, ਆਪਾਂ ਵੇਖਿਆ ਗੁਰਦੁਆਰੇ ਨੇ ਆਪਣੇ ਖੋਲ੍ਹਤੇ, ਉਹ ਵੀ ਨਾਨ ਮਤਲਬ ਮੁਸਲਮਾਨ, ਉਹ ਵੀ ਮਤਲਬ ਉਹ ਦੂਜੀ ਕੌਮ ਦੇ ਸੀ। ਸਾਨੂੰ ਇਹ ਕਿਤੇ ਨਾ ਕਿਤੇ ਵੇਖਣਾ ਚਾਹੀਦਾ ਆ ਕਿ ਅਸੀਂ ਬਹੁਤ ਜਲਦੀ ਜੱਜਮੈਂਟਲ ਹੋ ਜਾਂਦੇ ਹਾਂ। ਅਸੀਂ ਮੀਡੀਆ 'ਚ ਜਦੋਂ ਵੇਖਦੇ ਹਾਂ, ਆਪਣਾ ਇੱਕ ਜੱਜਮੈਂਟ ਬਣਾ ਲੈਂਦੇ ਹਾਂ ਤੇ ਉਸੇ ਤੇ ਹੀ ਆਪਣੀ ਸਾਰੇ ਅਗਲੇ ਵਿਊਜ਼ ਦੇ ਦਿੰਦੇ ਹਾਂ ਔਰ ਬਹੁਤ ਜਲਦੀ ਸੋਸ਼ਲ ਮੀਡੀਆ ਤੇ ਉਹ ਵਾਇਰਲ ਹੋ ਜਾਂਦਾ ਹੈ। ਇਹ ਬਹੁਤ ਧਿਆਨ ਨਾਲ ਕਰਨਾ ਚਾਹੀਦਾ ਜੀ। ਅਸੀਂ ਯੂਥ ਨੂੰ ਕੀ ਮੈਸੇਜ ਦੇ ਰਹੇ ਹਾਂ ਕਿ ਅਸੀਂ ਇੱਕ ਕੌਮ ਦੇ ਖਿਲਾਫ ਹਾਂ, ਔਰ ਸਾਡੇ ਤੇ ਨੇਤਾਵਾਂ ਨੇ ਪਹਿਲਾਂ ਇਹ ਵੀ ਕਿਹਾ ਕਿ 80-20 ਦਾ ਹੀ ਗੇਮ ਹੈਗੀ ਹੈ। ਇਹ ਜਿਹੜੇ ਹਮਲੇ ਹੋ ਰਹੇ ਨੇ, ਇਹ ਕਿਤੇ ਨਾ ਕਿਤੇ ਉਕਸਾਏ ਹੋਏ ਹਮਲੇ ਲੱਗਦੇ ਨੇ। ਅਸੀਂ ਪਹਿਲਾਂ ਹੀ ਉਸ ਕੌਮ ਨੂੰ ਅੱਡ ਕਰੀ ਜਾ ਰਹੇ ਹਾਂ, ਪ੍ਰੈਸ ਕਰੀ ਜਾ ਰਹੇ ਹਾਂ। ਸਾਡੇ ਤਾਂ ਗਵਰਨਮੈਂਟ ਨੇ ਵੀ ਕਿਹਾ ਸੀਗਾ ਆਰਟੀਕਲ 370 ਤੋਂ ਬਾਅਦ ਕੋਈ ਹਮਲਾ ਨਹੀਂ ਹੋਏਗਾ, ਕੋਈ ਟੈਰਰਿਸਟ ਐਕਟੀਵਿਟੀ ਨਹੀਂ ਹੋਏਗੀ, ਤੇ ਫਿਰ ਸਿਕਿਉਰਿਟੀ ਫੋਰਸਿਸ ਕਿਉਂ ਨਹੀਂ ਸੀਗੀਆਂ ਉੱਥੇ? ਜੇ ਉੱਥੇ ਲੱਖਾਂ ਦੀ ਤਾਦਾਦ ਤੇ ਸਿਕਿਉਰਿਟੀ ਫੋਰਸਿਸ ਹੈਗੇ ਤੇ ਸਿਕਿਉਰਿਟੀ ਲੈਪਸ ਕਿੱਦਾਂ ਹੋ ਗਿਆ? Intelligence failure ਕਿੱਦਾਂ ਹੋ ਗਿਆ? ਇਹ ਸਵਾਲ ਸਰਕਾਰ ਤੇ ਵੀ ਉੱਠਦੇ ਨੇ। ਅਸੀਂ ਸਵਾਲ ਮੁਸਲਮਾਨਾਂ ਤੇ ਜਾਂ ਇੱਕ ਕੌਮ ਤੇ ਚੱਕਣ ਨਾਲੋਂ ਪਹਿਲਾਂ ਆਪਣੀ ਸਰਕਾਰ ਨੂੰ ਆਪਾਂ ਸਵਾਲ ਨਹੀਂ ਪੁੱਛਦੇ। ਕਿਉਂਕਿ ਸਾਨੂੰ ਆਪਣੀ ਮੀਡੀਆ ਰਾਹੀਂ ਦੱਸਿਆ ਜਾਂਦਾ ਆ, ਕੁਝ ਚੈਨਲ ਰਾਹੀਂ, ਕਿ ਇਹ ਸਰਕਾਰ ਇੱਕ ਕੌਮ ਪ੍ਰਤੀ ਜ਼ਿਆਦਾ ਧਿਆਨ ਦਿੰਦੀ ਹੈ, ਤੇ ਇਹ ਗਲਤ ਗੱਲ ਹੈ। ਸਰਕਾਰ ਸਾਰਿਆਂ ਦੀ ਹੁੰਦੀ ਹੈ। ਸਰਕਾਰ ਪੂਰੀ ਦੁਨੀਆ, ਸਾਡਾ ਪੂਰਾ ਦੇਸ਼ ਚੁਣਦਾ ਹੈ। ਵੋਟ ਪਾਉਣ ਵਾਲਾ ਧਰਮ ਨਹੀਂ ਵੇਖ ਕੇ ਆਪਾਂ ਵੋਟ ਪਾਉਂਦੇ, ਹਾਲਾਂਕਿ ਸਾਨੂੰ ਉਕਸਾਇਆ ਜਾਂਦਾ ਹੈ, ਬਟ ਇਹ ਕਿਤੇ ਨਾ ਕਿਤੇ ਸਰਕਾਰ ਨੇ ਮੰਨਿਆ ਵੀ ਹੈ ਹੁਣ ਕਿ ਉਹਨਾਂ ਦਾ ਸਿਕਿਉਰਿਟੀ ਲੈਪਸ ਹੈ ਇੱਕ।
ਨੋ ਡਾਊਟ, ਕੱਲ ਮੈਂ ਕੁਝ ਮੀਡੀਆ ਰਿਪੋਰਟਸ ਦੇਖ ਰਿਹਾ ਸੀ, ਇੰਗਲਿਸ਼ ਮੀਡੀਆ ਇਸ ਤੇ ਗੱਲ ਖੁੱਲ੍ਹ ਕੇ ਕਰ ਰਿਹਾ ਕਿ ਇੱਕ ਹਫ਼ਤਾ ਪਹਿਲਾਂ ਅਲਰਟ ਕਰ ਦਿੱਤਾ ਗਿਆ ਸੀ ਵੀ ਕਿਸੇ ਤਰ੍ਹਾਂ ਦਾ ਹਮਲਾ ਹੋ ਸਕਦਾ ਹੈ। ਇੰਟੈਲੀਜੈਂਸੀ ਨੂੰ ਇਹ ਸੀ, ਈਵਨ ਕਿ ਅਮਰਨਾਥ ਯਾਤਰਾ ਦਾ ਵੀ ਉਹਦੇ ਵਿੱਚ ਜ਼ਿਕਰ ਹੋਇਆ। ਤਾਂ ਇੱਕ ਹਫ਼ਤਾ ਪਹਿਲਾਂ ਰੇਕੀ ਕਰਕੇ ਗਏ ਟੈਰਰਿਸਟ ਉੱਥੇ ਆ ਕੇ ਸਾਰੀ, ਤਾਂ ਉਸ ਤੋਂ ਬਾਅਦ ਵੀ ਜੇਕਰ ਉੱਥੇ ਸਿਕਿਉਰਿਟੀ ਨਹੀਂ ਲਾਈ ਗਈ, ਕੋਈ ਉੱਥੇ ਚੈੱਕ ਪੋਸਟ ਨਹੀਂ, ਕਿਸੇ ਦੀ ਚੈਕਿੰਗ ਨਹੀਂ ਕੀਤੀ ਜਾਂਦੀ, ਤਾਂ ਨੋ ਡਾਊਟ ਸਰਕਾਰ ਨੂੰ ਸਵਾਲ ਬਣਦੇ ਆ, ਸਾਡੀ ਇੰਟੈਲੀਜੈਂਸੀ ਨੂੰ ਸਵਾਲ ਬਣਦੇ ਆ। ਪਰ ਮੇਨ ਸਟ੍ਰੀਮ ਮੀਡੀਆ, ਅਸੀਂ ਉਹ ਸ਼ਬਦ ਯੂਜ਼ ਨਹੀਂ ਕਰ ਸਕਦੇ ਮੀਡੀਆ ਲਈ ਜਿਹੜਾ ਯੂਜ਼ ਕੀਤਾ ਜਾਂਦਾ, ਪਰ ਮੇਨ ਸਟ੍ਰੀਮ ਮੀਡੀਆ ਨੇ ਕਿਤੇ ਨਾ ਕਿਤੇ ਰੋਲ ਇੱਥੇ ਡਾਕਟਰ ਸਾਹਿਬ ਸਹੀ ਨਹੀਂ ਨਿਭਾਇਆ।
1 ਤੋਂ 7 ਅਪ੍ਰੈਲ ਦੇ ਵਿੱਚ ਕਿਹਾ ਜਾਂਦਾ ਕਿ ਰੇਕੀ ਹੋਈ ਸੀ। It means ਉਹਨਾਂ ਨੇ ਵੇਖਿਆ ਕਿ ਇਹ ਪੁਆਇੰਟ ਇਦਾਂ ਦਾ ਹੈਗਾ ਜਿੱਥੇ ਸਿਕਿਉਰਿਟੀ ਘੱਟ ਤੋਂ ਘੱਟ ਆ, ਹਸਪਤਾਲ ਦੂਰ ਨੇ, ਔਰ ਕਿਹਾ ਜਾਂਦਾ ਕਿ ਉਹ ਵੈਲੀ ਤੁਸੀਂ ਗੱਡੀ ਵੀ ਨਹੀਂ ਜਾ ਸਕਦੇ, ਤੁਸੀਂ ਬਾਈ ਫੁੱਟ ਜਾਂ ਬਾਈ ਹਾਰਸਿਸ ਹੀ ਜਾ ਸਕਦੇ ਹੋ, ਬਾਈ ਘੋੜੇ ਹੀ ਜਾ ਸਕਦੇ। It means ਉਹ ਇੰਨੇ ਸਿਆਣੇ ਹੈਗੇ ਆ ਜੇ। ਔਰ ਕਿਹਾ ਜਾਂਦਾ ਇਸ ਵਾਰੀ ਹਾਈਬ੍ਰਿਡ ਟੈਰਰਿਸਟ ਆਏ ਸੀਗੇ ਜੀ। ਹਾਈਬ੍ਰਿਡ ਟੈਰਰਿਸਟ ਦਾ ਮਤਲਬ ਜਿਹੜੇ ਪੜ੍ਹੇ ਲਿਖੇ ਬੰਦੇ ਸੀਗੇ, ਵਿੱਚ ਇੰਜੀਨੀਅਰ ਸੀਗੇ, ਵਿੱਚ ਫਾਰਮਾਸਿਸਟ ਸੀਗੇ। ਇਹਦਾ ਮਤਲਬ ਸਾਡੀ ਇਹ ਬਹੁਤ ਵੱਡਾ Intelligence failure ਹੈ ਕਿ ਆਪਾਂ ਉਸ ਜ਼ੋਨ ਨੂੰ ਸਿਕਿਉਰ ਕੀਤਾ ਹੀ ਨਹੀਂ ਸੀਗਾ, ਰਾਈਟ? 1 ਤੋਂ 1.5 ਘੰਟਾ ਲੱਗ ਗਿਆ। ਇਹ ਔਨ ਰਿਕਾਰਡ ਇੱਕ ਐਕਸ ਆਰਮੀ ਜਨਰਲ ਦੇ ਸਿਸਟਰ ਨੇ ਦੱਸਿਆ ਕਿ 1.5 ਘੰਟੇ ਤੱਕ ਉੱਥੇ ਸਿਕਿਉਰਿਟੀ ਫੋਰਸਿਸ ਨਹੀਂ ਪਹੁੰਚ ਸਕੀਆਂ। ਆਪਾਂ ਕਰੋੜਾਂ ਅਰਬਾਂ ਰੁਪਏ ਲਾ ਰਹੇ ਹਾਂ ਆਪਣੀ ਸਿਕਿਉਰਿਟੀਜ਼ ਤੇ, ਤੇ ਸਾਡੇ ਦੇਸ਼ ਵਿੱਚ ਇੱਕ 20-22 ਸਾਲ ਦੇ ਨੌਜਵਾਨ ਆ ਕੇ ਇੰਨੇ ਤਾਦਾਦ 'ਚ ਬੰਦੇ ਮਰ ਜਾਂਦੇ ਨੇ, ਸਵਾਲ ਫੇਰ ਵੀ ਸਰਕਾਰ ਤੇ ਨਹੀਂ ਆਉਂਦਾ।
ਔਰ ਉਹ ਵੀ ਬੜੇ ਸੌਖੇ ਤਰੀਕੇ ਨਾਲ, ਉਹਨਾਂ ਨੇ ਬੜੇ ਆਰਾਮ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ। ਨਾਮ ਪੁੱਛਦੇ ਰਹੇ, ਉਹਨਾਂ ਤੋਂ ਕਲਮਾ ਪੜ੍ਹਨ ਲਈ ਕਹਿੰਦੇ ਰਹੇ ਔਰ ਹੋਰ ਵੀ ਸਾਰਾ, ਔਰ ਉਹਨਾਂ ਦੇ ਮਨ ਦੇ ਵਿੱਚ ਕੋਈ ਡਰ ਨਹੀਂ ਸੀ ਕਿਸੇ ਤਰ੍ਹਾਂ ਦਾ, ਕਿਉਂਕਿ ਉਹਨਾਂ ਨੇ ਰੇਕੀ ਕੀਤੀ ਸੀ, ਪਤਾ ਸੀ ਵੀ ਛੇਤੀ ਛੇਤੀ ਕੋਈ ਸੀਆਰਪੀਐਫ ਜਾਂ ਪੁਲਿਸ ਨਹੀਂ ਪਹੁੰਚ ਸਕੂਗੀ।
ਇਹਦਾ ਮਤਲਬ ਉਹਨਾਂ ਨੂੰ ਪਤਾ ਸੀਗਾ। ਸਾਡੇ ਦੇਸ਼ ਦੇ ਜਿਹੜੇ ਇੰਨੇ ਟੌਪ ਦੇ ਬੰਦੇ ਆ, ਐਨਆਈਏ ਜਾਂ ਸੀਆਰਪੀਐਫ ਜਾਂ ਇਹਨਾਂ ਨੂੰ ਨਹੀਂ ਪਤਾ ਸੀਗਾ ਕਿ ਉਹ ਇਦਾਂ ਦਾ ਇੱਕ ਏਰੀਆ ਆ ਜਿਹੜਾ ਸੈਂਸਿਟਿਵ ਆ। ਔਰ ਮੈਂ ਇਹ ਵੀ ਸੁਣਿਆ ਆ ਕਿ ਕੁਝ ਫੋਰਸਿਸ ਕੱਟ ਡਾਊਨ ਵੀ ਹੋਏ ਨੇ ਕੁਝ ਪਿਛਲੇ ਸਾਲਾਂ 'ਚ। ਉਹ ਹੁਣ ਜਦੋਂ ਸਿਕਿਉਰਿਟੀ ਫੋਰਸਿਸ ਕੱਟ ਡਾਊਨ ਹੁੰਦੇ, because ਹੁਣ ਬੰਗਲਾਦੇਸ਼ ਵੀ ਇੱਕ ਸਾਡਾ ਬੜਾ ਸੈਂਸਿਟਿਵ ਬਾਰਡਰ ਬਣ ਗਿਆ ਹੈ ਔਰ ਸਿਕਿਉਰਿਟੀ ਫੋਰਸਿਸ ਵੀ ਸਾਡੇ ਕੋਲ ਜਿਹੜੀਆਂ ਲਿਮਿਟਿਡ ਹੈਗੀਆਂ, ਜਾਂ we are the one of the largest army, but ਹੁਣ ਬਾਰਡਰਸ ਬਹੁਤ ਵੱਡੇ ਹੋ ਗਏ ਸਾਡੇ, ਚਾਈਨਾ ਵੀ ਅੱਗੇ ਆ ਰਿਹਾ ਕਹਿੰਦੇ ਆ, ਸੋ ਸਾਨੂੰ ਕਵਰ ਅਪ ਵੀ ਕਰਨਾ ਹੈ। ਤਾਂ ਕਿਤੇ ਨਾ ਕਿਤੇ ਇਹ ਉਹ ਅੰਦਰ ਆਏ ਨੇ, ਜੇ ਆਪਾਂ ਕਹਿੰਦੇ ਹਾਂ ਪੀਓਕੇ ਤੋਂ ਆਏ ਆ, ਪਾਕਿਸਤਾਨ ਤੋਂ ਆਏ ਆ, ਉਹ ਬਾਹਰੋਂ ਆਏ ਨੇ ਜਾਂ ਉਹ ਸਾਡੇ ਹੀ ਕਸ਼ਮੀਰੀ ਯੂਥ ਨੂੰ ਬ੍ਰੇਨ ਵਾਸ਼ ਕੀਤਾ ਗਿਆ ਹੈ? ਉਹ ਵੀ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਆ। It means ਜੇ ਕਸ਼ਮੀਰੀ ਯੂਥ ਨੂੰ ਕੀਤਾ ਜਾਂਦਾ ਪਿਆ ਆ ਤੇ ਫਿਰ ਅੱਗੇ ਵੀ ਇਹ ਇਦਾਂ ਦੇ ਇਨਸੀਡੈਂਟ ਹੋ ਸਕਦੇ ਨੇ, ਤੇ ਉਹਨਾਂ ਵਾਸਤੇ ਸਾਡੇ ਕੋਲ ਕੀ ਇੰਤਜ਼ਾਮ ਹੈਗੇ ਆ? ਆਪੋਜੀਸ਼ਨ ਜੇ ਸਵਾਲ ਪੁੱਛਦੀ ਹੈ ਜਾਂ ਕੋਈ ਆਮ ਬੰਦਾ ਪੁੱਛਦਾ ਆ, ਉਹਨੂੰ ਤੁਸੀਂ ਐਂਟੀ ਨੈਸ਼ਨਲਿਸਟ ਕਹਿ ਦਿੰਦੇ ਹੋ। ਸੋ ਸਰਕਾਰ ਨੂੰ ਇਹ ਬਹੁਤ ਵੱਡਾ ਜਿਹੜਾ ਕਾਂਡ ਹੋਇਆ ਆ ਔਰ ਇਹ ਕਦੀ ਨਾ ਮਿਟਣ ਵਾਲਾ ਜਿਹੜਾ ਜ਼ਖਮ ਸਾਡੇ ਤੇ ਲੱਗਾ ਆ, ਇਹ ਤੇ ਜਵਾਬ ਵੀ ਦੇਣਾ ਚਾਹੀਦਾ ਆ ਔਰ ਮੇਕ ਸ਼ੋਰ ਕਰਨਾ ਚਾਹੀਦਾ ਕਿ ਅੱਗੋਂ ਤੋਂ ਇਨਸੀਡੈਂਟ ਨਾ ਹੋਵੇ।
ਕਿਉਂਕਿ ਇੱਕ ਆਫੀਸਰ ਜਿਨ੍ਹਾਂ ਨੇ ਇਸ ਦੇ ਵਿੱਚ ਜਾਨ ਗਵਾ ਲਈ, ਉਹਨਾਂ ਦੀ ਵਾਈਫ ਇਹ ਸਵਾਲ ਪੁੱਟ ਕਰ ਰਹੀ ਸੀ ਇੱਕ ਮੌਜੂਦਾ ਸੱਤਾ ਧਿਰ ਦੇ ਇੱਕ ਲੀਡਰ ਨੂੰ ਕਿ ਜਿੱਥੇ ਡੇਲੀ 2000 ਤੋਂ 3000 ਸੈਲਾਨੀ ਜਾਂਦੇ ਨੇ, ਘੁੰਮਦੇ ਨੇ, ਉਹਨਾਂ ਲਈ ਉੱਥੇ ਇੱਕ ਵੀ ਮੁਲਾਜ਼ਮ ਨਹੀਂ, ਕੌਣ ਜ਼ਿੰਮੇਦਾਰ ਹੈ?
ਤੁਸੀਂ ਓਵਰਆਲ ਦੇਖੋ ਕਿ ਕਸ਼ਮੀਰ 'ਚ ਮੈਂ ਜਿਵੇਂ ਦੱਸਿਆ ਮੈਂ ਜਾਂਦਾ ਰਹਿੰਦਾ ਆ, ਕਦੀ ਨਹੀਂ ਵੇਖਿਆ ਕਿ ਕੋਈ ਜਹਾਜ਼ 99% ਫੁੱਲ ਜਾਂਦੇ ਆ। ਸੜਕਾਂ ਤੇ ਚੱਲ ਜਾਓ, ਟ੍ਰੈਫਿਕ ਟ੍ਰੈਫਿਕ ਹੈ। ਹੁਣ ਰਾਮਬਨ 'ਚ because of landslide ਥੋੜਾ ਜਿਹਾ ਹਾਲਟ ਹੋਇਆ ਸੀ, ਸ਼ਾਇਦ ਉਹਦੇ ਕਰਕੇ ਵੀ ਮੈਂ ਕਹਿ ਸਕਦਾ ਕਿ ਗੁੱਡ ਲੱਕ ਹੈ ਕਈਆਂ ਦੀ ਜਿਹੜੇ ਪਹੁੰਚ ਹੀ ਨਹੀਂ ਸਕੇ ਉੱਥੇ because of bad roads, because of bad weather, ਉਹ ਪਹੁੰਚ ਨਹੀਂ ਸਕੇ ਉੱਥੇ, ਨਹੀਂ ਤਾਂ ਇਹ ਨੰਬਰ ਵੱਧਦਾ ਵੀ ਹੋ ਸਕਦਾ ਸੀਗਾ। ਤੇ ਜੇ ਉਸ ਵੈਲੀ ਤੇ 2000 ਬੰਦਾ ਜਾਂਦਾ, it means ਰੋਜ਼ਾਨਾ ਜਾਂਦਾ ਹੁੰਦਾ। ਜਾਂਦਾ ਵੀ ਕਿੱਥੋਂ ਪਿਆ? ਅਨੰਤਨਾਗ, Pahalgam, ਇਹ ਸੜਕ ਆ, ਇਹ ਨੈਸ਼ਨਲ ਹਾਈਵੇ ਆ, ਇਹ ਸੈਂਸਿਟਿਵ ਏਰੀਆਜ਼ ਨੇ, ਇੱਥੋਂ ਲੰਘ ਕੇ ਜਾ ਰਿਹਾ ਆ। ਸੀਆਰਪੀ ਨੂੰ ਸਭ ਪਤਾ ਹੈ ਕਿ ਕਿੱਥੋਂ ਕਿੰਨੇ ਬੰਦੇ ਜਾ ਰਹੇ ਆ। ਉਹ ਤਾਂ ਵੀ ਉਸ ਪੋਸਟ ਤੇ ਸਾਡੇ ਬੰਦੇ ਨਹੀਂ ਹੈਗੇ, ਉਸ ਪੋਸਟ ਤੇ ਸਾਡਾ ਕੋਈ ਮੈਡੀਕਲ ਏਡ ਨਹੀਂ ਹੈਗੀ। ਇਹ ਸਵਾਲ ਦੇਖੋ, ਇਦਾਂ ਦੇ ਬਹੁਤ ਸਵਾਲ ਨੇ ਜਿਹੜੇ ਕਿ ਸਾਡੀ ਮੇਨਸਟ੍ਰੀਮ ਮੀਡੀਆ ਪੁੱਛ ਨਹੀਂ ਰਹੀ।
ਨਹੀਂ ਪੁੱਛ ਰਹੀ।
ਸਾਡੀ ਮੇਨਸਟ੍ਰੀਮ ਮੀਡੀਆ ਇਹੋ ਹੀ ਪੁੱਛ ਰਹੀ ਹੈ ਕਿ ਉਹਨਾਂ ਨੇ ਕਲਮਾ ਪੜ੍ਹਨ ਨੂੰ ਕਿਹਾ ਜਾਂ ਆਮ ਸੌਰੀ ਟੂ ਸੇ ਵੀ ਕਿਹਾ ਜਾ ਰਿਹਾ ਕਿ ਪੈਂਟ ਲਹਾ ਕੇ ਚੈੱਕ ਕੀਤਾ ਗਿਆ। ਬਟ ਇਹ ਠੀਕ ਹੈ, ਉਹਨਾਂ ਨੇ ਜੇ ਕੀਤਾ ਹੈ ਚੀਜ਼, ਆਪਾਂ ਉਹਨਾਂ ਨੂੰ ਇਹ ਕਰਨ ਦਾ ਮੌਕਾ ਹੀ ਕਿਉਂ ਦਿੱਤਾ? ਉਹਨਾਂ ਨੂੰ ਅੰਦਰ ਆਉਣ ਦਾ ਜ਼ਰੀਆ ਕਿੱਦਾਂ ਦੇ ਦਿੱਤਾ? ਰਾਈਟ? ਔਰ ਇਹ ਪਹਿਲੀ ਵਾਰੀ ਨਹੀਂ ਹੋਇਆ, ਉਹ ਪਹਿਲਾਂ ਵੀ ਆਏ। ਹੁਣ ਪੁਲਵਾਮਾ ਅਟੈਕ ਕਿੰਨਾ ਵੱਡਾ ਸੀਗਾ, ਉਹ ਵੀ ਬੰਦਾ ਬਾਹਰੋਂ ਆਇਆ।
ਉੱਥੇ ਵੀ Intelligence failure ਸੀ।
ਉੱਥੇ Intelligence failure ਸੀਗਾ ਔਰ ਉਦੋਂ ਵੀ ਕਿਹਾ ਜਾਂਦਾ ਆ ਕਿ ਚਲੋ ਅਸੀਂ ਉਸ ਤੋਂ ਬਾਅਦ ਬਦਲਾ ਲੈ ਲਿਆ ਜੀ, ਸਰਜੀਕਲ ਸਟ੍ਰਾਈਕ ਕਰਤੀ, ਅਸੀਂ ਆਹ ਕਰਤਾ।
ਇਹ ਹੱਲ ਨਹੀਂ ਹੈਗਾ ਜੀ।
ਬਿਲਕੁਲ।
ਆਪਣੇ ਬੰਦੇ ਮਰਵਾ ਕੇ, ਇਨੋਸੈਂਟ ਬੰਦੇ ਮਰਵਾ ਕੇ, ਅਸੀਂ ਸਰਜੀਕਲ ਸਟ੍ਰਾਈਕਸ ਵੀ ਕਰ ਦਈਏ, ਹੁੱਕਾ ਪਾਣੀ ਬੰਦ ਵੀ ਕਰ ਦਈਏ, ਇਹ ਸ਼ਾਰਟ ਟਰਮ ਗੇਨਸ ਹੈਗੇ ਆ। ਇਹ ਕਿਤੇ ਨਾ ਕਿਤੇ ਪਬਲਿਕ ਨੂੰ ਗੁੰਮਰਾਹ ਨਾ ਕੀਤਾ ਜਾਵੇ। ਸਾਨੂੰ ਵੱਡਾ ਸਟੈਪ, ਵੱਡੀ ਇੱਕ ਲੌਂਗ ਪਲੈਨਿੰਗ ਕਰਨੀ ਪਏਗੀ, ਲੌਂਗ ਟਰਮ ਪਲੈਨਿੰਗ, ਕਿ ਮੇਕ ਸ਼ੋਰ ਕਰੀਏ ਕਿ ਅੱਜ ਆਪਾਂ ਵੇਖੀਏ ਕਈ ਦੇਸ਼ ਦੁਨੀਆ ਦੇ ਇੱਦਾਂ ਦੇਸ਼ ਨੇ ਜਿਹਨੇ ਆਪਣੇ ਆਪ ਨੂੰ ਸਿਕਿਉਰ ਕੀਤਾ ਹੋਇਆ। ਉਹਨਾਂ security forces, intelligence. No doubt India is a big country, large population, ਇਹ ਸੌਖਾ ਨਹੀਂ ਹੈਗਾ। ਸਾਡਾ more than half of India border ਦੇ ਏਰੀਆ ਦੇ ਅੰਡਰ ਆਉਂਦਾ ਹੈ, ਸੋ ਸੈਂਸਿਟਿਵ ਬਾਰਡਰਸ ਨੇ। ਬਟ ਇੰਡੀਆ ਜੇ ਕਿਹਾ ਜਾਂਦਾ ਆ ਕਿ ਵਨ ਆਫ the most ਹੁਣ ਪਾਵਰਫੁਲ ਨੇਸ਼ਨ ਚ ਆਂਦਾ ਆ, ਤੇ ਅਸੀਂ ਸਾਡੇ ਪ੍ਰਧਾਨ ਮੰਤਰੀ ਸਾਹਿਬ one of the powerful personality ਚ ਦੇ ਨਾਲ ਦੇਖਿਆ ਜਾਂਦਾ ਹੈ, ਤੇ ਇਦਾਂ ਦੇ ਇਨਸੀਡੈਂਟ ਫਿਰ ਹੋਣੇ ਨਹੀਂ ਚੰਗੇ ਜੀ।
ਵਿਸ਼ਵ ਗੁਰੂ ਦੇ ਤੌਰ ਬਹੁਤ ਸਾਰੇ ਵਿਸ਼ਲੇਸ਼ਣਕਰਤਾ ਇਸ ਸਾਰੇ ਘਟਨਾਕ੍ਰਮ ਦਾ ਜੋ ਐਨਾਲਿਸਿਸ ਕਰ ਰਹੇ ਆ ਵੀ ਇਸ ਨੂੰ ਜੋੜ ਕੇ ਦੇਖ ਰਹੇ ਆ, 2000 ਦੇ ਵਿੱਚ ਜਦੋਂ ਬਿਲ ਕਲਿੰਟਨ ਭਾਰਤ ਦੇ ਵਿੱਚ ਆਏ ਸੀ, ਉਦੋਂ ਵੀ ਇੱਕ ਘਟਨਾਕ੍ਰਮ ਹੋਇਆ ਸੀ, ਉਸ ਤੋਂ ਬਾਅਦ ਪੁਲਵਾਮਾ ਵਾਲਾ ਵੀ। ਔਰ ਇਹ ਸਾਰੇ ਘਟਨਾਕ੍ਰਮ ਕਿਸੇ ਨਾ ਕਿਸੇ ਇਲੈਕਸ਼ਨ ਦੇ ਨੇੜੇ ਹੁੰਦੇ ਆ। ਹੁਣ ਵੀ ਬਿਹਾਰ ਦੇ ਵਿੱਚ ਇਲੈਕਸ਼ਨ ਨੇ, ਘਟਨਾਕ੍ਰਮ ਹੋਇਆ ਤੇ ਦੂਸਰੇ ਦਿਨ ਕੱਲ੍ਹ ਪ੍ਰਧਾਨ ਮੰਤਰੀ ਸਾਹਿਬ ਬਿਹਾਰ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰ ਰਹੇ ਸੀ। ਤਾਂ ਕਿਤੇ ਨਾ ਕਿਤੇ ਬਹੁਤ ਸਾਰੇ ਵਿਸ਼ਲੇਸ਼ਣਕਰਤਾ ਇਹਨੂੰ ਪੋਲੀਟੀਕਲ ਗੇਮ ਕਹਿੰਦੇ ਆ। ਸੁਰਜੀਤ ਪਾਤਰ ਸਾਹਿਬ ਦੀਆਂ ਉਹ ਲਾਈਨਾਂ ਯਾਦ ਆ ਜਾਂਦੀਆਂ ਨੇ ਕਿ ਜਦ ਤੱਕ ਉਹ ਲਾਸ਼ਾਂ ਗਿਣਦੇ ਨੇ, ਆਓ ਆਪਾਂ ਤਖਤ ਦੇ ਪਾਵੇ ਗਿਣੀਏ। ਪੋਲੀਟੀਕਲੀ ਗੇਮ ਵੀ ਪਲਾਟ ਕੀਤੀ ਜਾਂਦੀ ਹੈ, ਹਾਲਾਂਕਿ ਇਸ ਗੱਲ ਦੀ ਆਪਾਂ ਇੱਥੋਂ ਪੁਸ਼ਟੀ ਨਹੀਂ ਕਰ ਸਕਦੇ, ਪਰ ਬਹੁਤ ਸਾਰੇ ਲੋਕ ਵਿੱਚ ਬੈਠੇ ਹੁੰਦੇ ਜਿਹੜੇ ਇਸ ਚੀਜ਼ ਨੂੰ ਕਹਿੰਦੇ ਆ ਵੀ ਇਹ ਪੋਲੀਟੀਕਲ ਗੇਮਾਂ ਨੇ, ਇਹਨਾਂ ਦੇ ਉੱਪਰ ਰੋਟੀਆਂ ਸੇਕ ਕੇ ਵੋਟਾਂ ਲਈਆਂ ਜਾਂਦੀਆਂ ਨੇ, ਤੇ ਹਮੇਸ਼ਾ ਜਦੋਂ ਇੱਕ ਫਿਰਕੇ ਨੂੰ ਟਾਰਗੇਟ ਕੀਤਾ ਜਾਂਦਾ ਤਾਂ ਉਦੋਂ ਹਮੇਸ਼ਾ ਵੋਟਾਂ ਨੇੜੇ ਹੁੰਦੀਆਂ ਨੇ।
ਇਹ ਦੇਖੋ ਜੀ, ਇਹ ਹਰ ਵਾਰੀ, ਤੁਹਾਡੀ ਗੱਲ ਸਹੀ ਹੈ, ਹਰ ਵਾਰੀ ਇਦਾਂ ਹੁੰਦਾ ਆ। ਔਰ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਆ ਅਗਲੇ ਸਾਲ ਵੀ ਇਦਾਂ ਹੋ ਸਕਦਾ ਤੇ ਉਸ ਤੋਂ ਅਗਲੇ ਸਾਲ ਵੀ ਹੋ ਸਕਦਾ, ਕਿਉਂਕਿ ਸਾਨੂੰ ਸਾਰਿਆਂ ਨੂੰ ਸੱਚ ਸੁਣਨ ਦੀ ਆਦਤ ਨਹੀਂ ਰਹੀ ਹੁਣ। ਅਸੀਂ ਇੱਕ ਕਲਾਊਡ ਬਣਾਤਾ ਗਿਆ ਸਾਡੇ ਆਲੇ ਦੁਆਲੇ, ਅਸੀਂ ਉਹਦੇ 'ਚ ਰਹਿਣਾ ਗਿੱਝ ਗਏ ਆ ਜਾਂ ਖੁਸ਼ ਰਹਿੰਦੇ ਆ ਤੇ ਬਹੁਤ ਜਲਦੀ ਭੁੱਲ ਜਾਂਦੇ ਆ ਕਿ ਬਈ ਕਿਉਂਕਿ ਹਰ ਬੰਦਾ ਬਿਜ਼ੀ ਹੈ, ਆਪੋ ਆਪਣੀ ਲਾਈਫ 'ਚ ਆ। ਅੱਜ ਵੀ ਸਾਨੂੰ ਜਿਹੜੇ ਸਾਡੇ ਵਿਊਜ਼ ਆ ਰਹੇ ਨੇ ਜਾਂ ਸਾਡੇ ਕਮੈਂਟਸ ਆ ਰਹੇ ਨੇ, ਉਹ ਦੇਖੋ ਦੇਖੀ ਜੋ ਹੋ ਰਿਹਾ ਹੈ ਉਹਦੇ ਉੱਪਰ ਆ ਰਹੇ ਨੇ। ਮੈਨੂੰ ਲੱਗਦਾ ਕਿ ਅਸੀਂ ਅੱਧੀ ਕਾਫੀ ਬੰਦੇ ਦਾ ਆਪਣਾ ਬ੍ਰੇਨ ਯੂਜ਼ ਵੀ ਨਹੀਂ ਕਰ ਰਹੇ ਹੋਣੇ ਲਿਖਣ ਵੇਲੇ, ਔਰ ਆਪਾਂ ਹੋਰ ਭੜਕਾ ਰਹੇ ਹਾਂ ਸਿਚੁਏਸ਼ਨ।
ਨਹੀਂ ਕਰ ਰਹੇ।
ਸਰਕਾਰਾਂ ਜਿਹੜੀਆਂ ਮਰਜ਼ੀ ਹੋਣ, ਮੈਂ ਕੋਈ ਕਰੰਟ ਗਵਰਨਮੈਂਟ ਇਸ ਤੋਂ ਪਿਛਲੀ, ਸਾਰਿਆਂ ਨੇ ਪੋਲਿਟਿਕਸ ਖੇਡਣੀ ਖੇਡਣੀ, ਉਹਨਾਂ ਦਾ ਕੰਮ ਆ। ਜੇ ਅਸੀਂ ਪੋਲਿਟਿਕਸ ਡਿਸਕਸ ਵੀ ਕਰ ਰਹੇ ਹਾਂ ਤਾਂ ਵੀ ਅਸੀਂ ਗਲਤ ਹਾਂ, ਕਿਉਂਕਿ ਜੋ ਕਰ ਸਕਦੇ ਸੀ ਸੋਚ ਵੀ ਨਹੀਂ ਸਕਦੇ। ਸੋ ਉਹ ਐਕਸਟਰੀਮ ਕਰ ਸਕਦੇ ਨੇ ਇਲੈਕਸ਼ਨ ਜਿੱਤਣ ਵਾਸਤੇ, ਮੈਂ ਉੱਤੇ ਕਮੈਂਟ ਨਹੀਂ ਕਰਨਾ ਚਾਹੂੰਗਾ। ਇਹ ਪਬਲਿਕ ਨੂੰ ਸੋਚਣਾ ਹੁਣ ਕਿ ਆਪਾਂ ਕਿੱਦਾਂ ਦਾ ਹਿੰਦੁਸਤਾਨ ਚਾਹੁੰਦੇ ਆ। ਇਹ ਸਾਨੂੰ ਕਿਹਾ ਜਾਂਦਾ ਕਿ ਅਸੀਂ ਹਿੰਦੂ ਰਾਸ਼ਟਰ ਆ, ਪਾਕਿਸਤਾਨ ਮੁਸਲਿਮ ਰਾਸ਼ਟਰ ਹੈ, ਕੀ ਰਾਸ਼ਟਰ ਆ। ਅਸੀਂ ਆਪਣੇ ਦੇਸ਼ ਦੀ ਤਰੱਕੀ ਵੇਖੀਏ, ਅਸੀਂ ਆਪਣੇ ਦੇਸ਼ ਦੀ ਯੂਨਿਟੀ ਵੇਖੀਏ। ਧਰਮ ਪ੍ਰਧਾਨ ਦੇਸ਼ ਕਦੀ ਵੀ ਤਰੱਕੀ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਤੁਸੀਂ ਵੇਖੋ UAE ਵਰਗੇ ਦੇਸ਼, ਕਤਾਰ ਵਰਗੇ ਦੇਸ਼, ਜਿਹੜੇ 100%, 90% ਮੁਸਲਮਾਨ ਦੇਸ਼ ਨੇ, ਉਹਨਾਂ ਨੇ ਵੀ ਕਦੀ ਧਰਮ ਤੇ ਗੱਲਾਂ ਨਹੀਂ ਕੀਤੀਆਂ। ਉਹ ਵੀ ਹਮੇਸ਼ਾ ਤਰੱਕੀ ਦੀ, ਬਿਜ਼ਨਸ ਦੀ, ਵਪਾਰ ਦੀ ਗੱਲ ਕਰਦੇ ਨੇ। ਉਹਨਾਂ ਨੇ ਵੀ ਦਰਵਾਜ਼ੇ ਖੋਲ੍ਹਤੇ ਨੇ। ਸਾਊਦੀ ਅਰੇਬੀਆ ਨੇ ਦੇਖੋ, ਜਿਹੜਾ ਕਿ ਮੱਕਾ ਮਦੀਨਾ ਜਿੱਥੇ ਹੈਗਾ, ਉਹਨਾਂ ਨੇ ਵੀ ਕਿੰਨਾ ਕੁਝ ਲਿਬਰਲ ਕਰਤਾ। ਅਸੀਂ ਪਿੱਛੇ ਜਾਣਾ ਚਾਹੁੰਦੇ ਆ, ਉਹ ਅੱਗੇ ਆ ਰਹੇ ਨੇ।
ਅੱਗੇ ਆ ਰਹੇ ਆ।
ਸੋ ਧਰਮ ਨੂੰ ਕਿਤੇ ਨਾ ਕਿਤੇ ਮੁੱਖ ਰੱਖ ਕੇ ਜਦੋਂ ਵੀ ਜਾਂ ਇਲੈਕਸ਼ਨ ਨੂੰ ਮੁੱਖ ਰੱਖ ਕੇ ਆਪਾਂ ਇਹ ਇਦਾਂ ਦੇ ਇਨਸੀਡੈਂਟ ਹੋਣਗੇ, ਉਹ ਸਾਡੇ ਦੇਸ਼ ਨੂੰ ਆਲਰੇਡੀ ਬਹੁਤ ਪਿੱਛੇ ਮਤਲਬ ਲੈ ਕੇ ਜਾ ਚੁੱਕੇ ਨੇ। ਅਸੀਂ ਅਫੋਰਡ ਹੀ ਨਹੀਂ ਕਰ ਸਕਦੇ। ਸਾਡਾ ਦੇਸ਼ ਹੁਣ ਟੌਪ 5 ਚ ਆ ਗਿਆ ਆ ਔਰ ਜੇ ਇੰਡੀਆ, US ਤੇ ਚਾਈਨਾ ਲੜਨਾ ਆ, ਇਹ ਸਾਨੂੰ ਚੀਜ਼ਾਂ ਨੂੰ ਛੱਡਣਾ ਪਏਗਾ।
ਡਾਕਟਰ ਸਾਹਿਬ, CT Group ਦੇ ਵਿੱਚ ਚਾਹੇ ਆਪਾਂ ਸੀਟੀ ਯੂਨੀਵਰਸਿਟੀ ਦੀ ਗੱਲ ਕਰੀਏ, ਚਾਹੇ ਆਪਾਂ CT Group Jalandhar ਦੀ ਗੱਲ ਕਰੀਏ, ਬਹੁਤ ਸਾਰੇ ਕਸ਼ਮੀਰੀ ਸਟੂਡੈਂਟਸ, ਕਸ਼ਮੀਰੀ EMPLOYEES ਪੜ੍ਹ ਵੀ ਰਹੇ ਨੇ, ਜੌਬ ਵੀ ਕਰ ਰਹੇ ਨੇ। ਇੱਕ ਜਿਹੜਾ ਸਿਨੈਰੀਓ ਬਣ ਗਿਆ, ਕੱਲ੍ਹ ਤੋਂ ਅਸੀਂ ਕੁਝ ਘਟਨਾਕ੍ਰਮ ਦੇਖੇ, ਖਰੜ ਦੇ ਵਿੱਚ ਹੋਇਆ, ਹਰਿਆਣੇ 'ਚ ਹੋਇਆ। ਹੁਣ ਵਿਦਿਆਰਥੀਆਂ ਦੇ ਉੱਪਰ ਕਿਤੇ ਨਾ ਕਿਤੇ ਹਮਲੇ ਦੀ ਖਦਸ਼ਾ ਜਤਾਇਆ ਜਾ ਰਿਹਾ ਔਰ ਹੋਈਆਂ ਵੀ ਥੋੜ੍ਹੀਆਂ ਬਹੁਤੀਆਂ ਘਟਨਾਵਾਂ। ਇਸ ਨੂੰ ਲੈ ਕੇ ਵੀ ਤੁਸੀਂ ਚਿੰਤਤ ਹੋਵੋਗੇ। ਕਿਸ ਤਰ੍ਹਾਂ ਦਾ ਜਿਹੜਾ ਤੁਹਾਡਾ ਅੱਗੇ ਹੈ ਵੀ ਵਿਦਿਆਰਥੀਆਂ ਦੇ ਵਿੱਚ ਕਿਸੇ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ?
ਮੈਂ ਜਦੋਂ ਕਸ਼ਮੀਰ ਸੀਗਾ, ਜਦੋਂ ਇਹ ਇਨਸੀਡੈਂਟ ਹੋਇਆ, ਮੈਂ ਤੁਹਾਨੂੰ ਦੱਸਿਆ ਜੀ, ਉਸੇ ਵੇਲੇ ਸਭ ਤੋਂ ਪਹਿਲਾਂ ਅਸੀਂ ਆਪਣੇ ਤਿੰਨੋਂ ਕੈਂਪਸਸ ਵਿੱਚ, ਕਿਉਂਕਿ ਸਾਡੇ ਸਾਰੇ ਜਗ੍ਹਾ CCTV ਲੱਗੇ ਨੇ, ਸਿਕਿਉਰਿਟੀ ਪਰਸਨਲ ਹੈ, ਬਟ ਜਿੰਨੇ ਵੀ ਸਾਡੇ ਇੱਥੇ ਵਾਰਡਨਸ ਨੇ, DSWs ਨੇ, ਅਸੀਂ ਉਹਨਾਂ ਨੂੰ ਅਲਰਟ ਕੀਤਾ ਤੇ ਇੱਕ ਸੈਸ਼ਨ ਲਿੱਤਾ ਬੱਚਿਆਂ ਦਾ ਇਕੱਠੇ ਕਰਕੇ ਔਰ ਬਹੁਤ ਮੈਂ ਮਤਲਬ ਸੈਟੀਸਫਾਈ ਹੋਇਆ ਕਿ ਨਾਨ ਮੁਸਲਿਮ ਵੱਲੋਂ ਵੀ ਆਇਆ ਕਿ ਇਹ ਸਾਡੇ ਨਾਲ ਨੇ, ਅਸੀਂ ਇਹਨਾਂ ਵਾਸਤੇ ਹਮੇਸ਼ਾ ਖੜ੍ਹੇ ਹਾਂ। ਔਰ ਉਹਨਾਂ ਨੇ ਕੈਂਡਲ ਮਾਰਚ ਕੱਢੇ ਕੈਂਪਸਸ ਦੇ ਵਿੱਚ ਔਰ ਕੰਡੈਮ ਕੀਤਾ। ਔਰ ਫਿਰ ਅਸੀਂ ਜਲੰਧਰ ਤੇ ਲੁਧਿਆਣੇ ਦੀਆਂ ਮਾਰਕੀਟਾਂ 'ਚ ਜਾ ਕੇ ਵੀ ਕੈਂਡਲ ਮਾਰਚ ਕੱਢੇ ਸਾਡੇ ਵਿਦਿਆਰਥੀਆਂ ਨੇ ਔਰ ਮੂਹਰੇ ਸਗੋਂ ਰਹੇ ਕਸ਼ਮੀਰੀ ਬੱਚੇ ਔਰ ਜਿਹੜੀ ਲੋਕਲ ਪੋਪੂਲੇਸ਼ਨ ਸੀ, ਉਹਨਾਂ ਨੇ ਬਹੁਤ ਸਰਾਹਾ ਕਿ ਬਈ ਇਹ ਬੱਚੇ ਸਾਡੇ ਨਾਲ ਅੱਜ ਖੜ੍ਹੇ ਨੇ, ਇਹ ਵੀ ਕਿਤੇ ਨਾ ਕਿਤੇ ਡਿਪਰੈਸ ਨੇ, ਸੈਡ ਨੇ ਕਿ ਇਹ ਇਨਸੀਡੈਂਟ, ਘਟਨਾ ਨਹੀਂ ਵਾਪਰਨੀ ਚਾਹੀਦੀ ਸੀਗੀ। ਬਟ ਇਹ ਬਾਕੀ ਦੇਸ਼ ਦੇ ਕੁਝ ਅਦਾਰਿਆਂ ਚੋਂ ਜੋ ਨਿਊਜ਼ ਆ ਰਹੀਆਂ ਨੇ ਕਿ ਬੱਚਿਆਂ ਨੂੰ ਹੋਸਟਲਾਂ ਚੋਂ ਕੱਢ ਕੱਢ ਕੇ ਕੁੱਟਿਆ ਗਿਆ ਜਾਂ ਉਹਨਾਂ ਨੂੰ ਕੱਢਿਆ ਗਿਆ, ਕਈ ਵਿਚਾਰੇ ਵਿਦਿਆਰਥੀ ਏਅਰਪੋਰਟਾਂ ਤੇ ਸੁੱਤੇ, ਇਹ ਬਹੁਤ ਮਾੜੀ ਗੱਲ ਆ ਔਰ ਉਹ ਵੀ ਸਾਡੇ ਹੀ ਬੱਚੇ ਨੇ। ਔਰ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਚੰਦ ਬੰਦਿਆਂ ਦੀ ਮਤਲਬ ਜੇ ਗਲਤੀ ਆ ਕੋਈ ਉਹਨਾਂ ਦਾ, ਆਪਾਂ ਲੱਖਾਂ ਬੰਦਿਆਂ ਨੂੰ ਜਾਂ ਇੱਕ ਰਿਲੀਜਨ ਬੇਸਿਸ ਉਹਨਾਂ ਨੂੰ ਪਨਿਸ਼ ਕਰ ਦਈਏ ਜਾਂ ਕੁਝ ਇਹੀ ਕਹਿ ਦੇ ਕਿ ਇਹ ਸਾਰੇ ਹੀ ਗਲਤ ਨੇ। ਸੋ ਇਹ ਮੇਰੇ ਹਿਸਾਬ ਨਾਲ ਰਿਫਰੇਨ ਸਾਨੂੰ ਕਰਨਾ ਚਾਹੀਦਾ ਆ। ਬਟ ਪੰਜਾਬ ਵਿੱਚ ਇੱਦਾਂ ਦੇ ਹਾਦਸੇ ਬਹੁਤ ਮਿਨੀਮਲਿਸਟਿਕ ਨੇ, ਘੱਟ ਤੋਂ ਘੱਟ ਨੇ, ਔਰ because Punjab ਇੱਕ ਵੈਲਕਮਿੰਗ ਸਟੇਟ ਆ, ਅਸੀਂ ਖੁਸ਼ਹਾਲ ਸਟੇਟ ਆ, ਅਸੀਂ ਸਾਰਿਆਂ ਨੂੰ welcome ਕਰਦੇ ਆ। ਔਰ ਇੱਥੇ ਮੇਰੇ ਹਿਸਾਬ ਨਾਲ ਕਸ਼ਮੀਰੀ ਬੱਚਾ ਬਹੁਤ ਜ਼ਿਆਦਾ ਤਾਦਾਦ 'ਚ ਪੜ੍ਹਦਾ ਆ ਔਰ ਪੜ੍ਹਾਉਂਦਾ ਵੀ ਹੈ। ਸਾਡੇ ਕੋਲੇ CT Group ਵਿੱਚ ਹਜ਼ਾਰਾਂ ਬੱਚੇ ਪੜ੍ਹਦੇ ਨੇ ਔਰ ਮੇਰੇ ਹਿਸਾਬ ਨਾਲ 70-80 ਸਟਾਫ ਮੈਂਬਰਸ ਨੇ ਕਸ਼ਮੀਰ ਤੋਂ। ਮੈਂ ਜਦੋਂ ਜਾਂਦਾ ਆ ਉੱਥੇ, ਮੈਨੂੰ ਇੰਨਾ ਜ਼ਿਆਦਾ welcome ਕਰਦੇ ਨੇ, ਆਪਣੇ ਘਰਾਂ 'ਚ ਖਾਣਾ ਖਵਾਉਂਦੇ ਨੇ, ਲੈ ਕੇ ਜਾਂਦੇ ਨੇ, ਘੁਮਾਉਂਦੇ ਨੇ। ਸੋ ਉਹ ਜੇ ਅਸੀਂ ਕਹਿੰਦੇ ਕਸ਼ਮੀਰ ਸਾਡਾ ਪਾਰਟ ਆ, ਅਸੀਂ ਆਜ਼ਾਦ ਕਸ਼ਮੀਰ ਕਹਿੰਦੇ ਆ, POK, ਉਹ ਵੀ ਆਪਾਂ ਲੈ ਲੈਣਾ ਹੈ। ਤੇ ਜੇ ਅਸੀਂ ਉਹ ਲੈਣਾ ਚਾਹੁੰਦੇ ਤੇ ਇਹਨੂੰ ਕਿਉਂ ਡਿਸਕਾਰਡ ਕਰ ਰਹੇ ਆ?
ਦਿਲ ਤਾਂ ਖੋਲ੍ਹਣਾ ਪੈਣਾ।
ਇਹਨੂੰ ਆਪਾਂ ਕਹਿ ਰਹੇ ਹਾਂ ਕਿ ਤੁਸੀਂ ਕਸ਼ਮੀਰ ਨਾ ਜਾਓ ਜਾਂ ਕਸ਼ਮੀਰਾਂ ਨੂੰ ਆਪਾਂ ਕੁੱਟੀਏ ਜਾਂ ਇੱਥੋਂ ਕੱਢ ਦਈਏ। ਦੂਜੇ ਪਾਸੇ ਅਸੀਂ ਕਹਿ ਰਹੇ ਸੀ ਕਸ਼ਮੀਰ ਛੱਡਣਾ ਨਹੀਂ, ਅਸੀਂ POK ਵੀ ਲੈਣਾ ਹੈ। ਤੇ ਅਸੀਂ ਆਪਣੀ ਹੀ ਸਟੇਟਮੈਂਟ ਕਿਤੇ ਨਾ ਕਿਤੇ ਗਲਤ ਕਹਿ ਰਹੇ ਹਾਂ। ਸਾਰਾ ਕਸ਼ਮੀਰ ਜੇ ਸਾਡਾ ਆ, ਅਸੀਂ ਉਹਨੂੰ ਹਿੰਦੁਸਤਾਨ ਦਾ ਜੇ ਤਾਜ ਆ ਤੇ ਤਾਜ ਬਣਾ ਕੇ ਰੱਖਣਾ ਪਏਗਾ।
ਨੋ ਡਾਊਟ ਪੰਜਾਬ ਦੀ ਇਹ ਖਾਸੀਅਤ ਹੈ ਕਿ ਪੰਜਾਬ ਨੇ ਜਿਹੜਾ ਹੈਗਾ ਉਸ ਵਕਤ ਸਭ ਨੂੰ ਦਿਲ ਨਾਲ ਲਾਇਆ, ਸੀਨੇ ਨਾਲ ਲਾਇਆ ਜਦੋਂ ਉਹਨਾਂ ਤੇ ਕੋਈ ਭੀੜ ਪੈਂਦੀ ਹੈ, ਚਾਹੇ 370 ਦੇ ਵੇਲੇ ਕਸ਼ਮੀਰੀ ਵਿਦਿਆਰਥੀਆਂ ਦੇ ਉੱਪਰ ਇੱਕ ਬੜਾ ਸੰਕਟ ਆਇਆ ਸੀ, ਉਸ ਤੋਂ ਪਹਿਲਾਂ ਕਰੋਨਾ ਦੇ ਟਾਈਮ ਵੀ। ਹੁਣ ਵੀ ਮੈਂ ਕੱਲ੍ਹ ਤੋਂ ਵੇਖ ਰਿਹਾ ਕੁਝ ਸਮਾਜ ਸੇਵੀ ਸੰਸਥਾਵਾਂ, ਕੋਈ ਸਿੱਖ ਜਥੇਬੰਦੀਆਂ, ਡਾਕਟਰ ਧਰਮਵੀਰ ਗਾਂਧੀ ਨੇ ਵੀ ਆਪਣੇ ਸੋਸ਼ਲ ਅਕਾਊਂਟ ਤੇ ਪਾਇਆ ਵੀ ਕਿਸੇ ਨੂੰ ਵੀ ਕੋਈ ਸਮੱਸਿਆ ਆਉਂਦੀ ਹੈ, ਮੇਰਾ ਨੰਬਰ ਆ, ਮੈਨੂੰ ਕੰਟੈਕਟ ਕਰੋ। ਤਾਂ ਨੋ ਡਾਊਟ ਮਲਟੀ ਰਿਲੀਜਨ ਵੀ ਵਿਦਿਆਰਥੀ ਤੁਹਾਡੇ ਕੋਲ ਹੈਗੇ ਆ। ਇਹੋ ਜਿਹੇ ਵੇਲੇ ਜਿਹੜਾ ਹੈਗਾ ਗਾ, ਨੋ ਡਾਊਟ ਭਾਵਨਾਵਾਂ ਦੇ ਉੱਪਰ ਕਿਸੇ ਦਾ ਕੰਟਰੋਲ ਨਹੀਂ ਹੁੰਦਾ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਹਰ ਕੋਈ ਯੂਜ਼ ਕਰਦਾ, ਕਿਤੇ ਨਾ ਕਿਤੇ ਕਿਹਦੇ ਦਿਮਾਗ 'ਚ ਕਿਹੜਾ ਪੁਆਇੰਟ ਹਿੱਟ ਹੋ ਜੇ, ਤਾਂ ਮਲਟੀ ਜਿਹੜੇ ਸਾਰੇ ਧਰਮਾਂ ਦੇ ਵਿਦਿਆਰਥੀ ਇਕੱਠੇ ਰਹਿਣ, ਉਹ ਵੀ ਤੁਸੀਂ ਕੋਈ ਸੈਸ਼ਨ ਵਗੈਰਾ ਲਿਆ ਹੋਏਗਾ?
ਜੀ, ਅਸੀਂ ਹੁਣ ਨਹੀਂ ਜੀ, ਅਸੀਂ ਮੇਕ ਸ਼ੋਰ ਕਰਦੇ ਹਾਂ ਕਿ ਫੋਰਟਨਾਈਟਲੀ ਜਾਂ ਮੰਥਲੀ ਇੱਕ ਮਲਟੀ ਫੇਥ ਸੈਸ਼ਨ ਲੈਂਦੇ ਰਹੀਏ ਹੋਸਟਲਾਂ ਦੇ ਵਿੱਚ, ਯੂਨੀਵਰਸਿਟੀ ਕੈਂਪਸ ਦੇ ਵਿੱਚ, because ਸਾਡੇ ਕੋਲੇ ਤਕਰੀਬਨ 1000 ਕੁ ਅਫਰੀਕਨ ਬੱਚਾ ਪੜ੍ਹਦਾ ਹੈ, ਜਿਹੜਾ ਕਿ ਕਾਫੀ ਹੱਦ ਤੱਕ ਕ੍ਰਿਸਚੀਅਨ ਜਾਂ ਮੁਸਲਮਾਨ ਹੁੰਦਾ ਆ। ਸਿੱਖ ਬੱਚਾ ਤਾਂ ਆਬਵੀਅਸਲੀ, ਹਿੰਦੂ ਬੱਚਾ, ਕਸ਼ਮੀਰੀ ਬੱਚਾ ਔਰ ਈਵਨ ਸਾਊਥ ਤੋਂ ਕਾਫੀ, ਨਾਰਥ ਈਸਟ ਤੋਂ ਬੱਚੇ ਪੜ੍ਹਦੇ ਆ। ਮਲਟੀ ਫੇਥ ਆ, ਮਲਟੀ ਰਿਲੀਜਨ ਹੈਗੇ ਆ। ਸੋ ਇਹਨਾਂ ਨਾਲ ਅਸੀਂ ਰਲ ਮਿਲ ਕੇ ਰਹੀਦਾ ਆ ਔਰ ਟੱਚਵੁੱਡ ਸਾਡੇ ਇੱਥੇ ਇੱਦਾਂ ਦੀ ਹਾਲੇ ਤੱਕ ਕੋਈ ਘਟਨਾ ਨਹੀਂ ਹੋਈ ਜਿਹੜੀ ਰਿਲੀਜਨ ਬੇਸਿਸ ਤੇ ਕੋਈ ਹੋਈ ਹੋਵੇ, ਬਟ ਅਸੀਂ ਮੇਕ ਸ਼ੋਰ ਕਰੀਦਾ ਕਿ ਉਹਨਾਂ ਨਾਲ ਸੈਸ਼ਨਸ ਲੈਂਦੇ ਰਹੀਏ, ਉਹਨਾਂ ਨਾਲ ਗੱਲਬਾਤ ਕਰਦੇ ਰਹੀਏ। ਔਰ ਇੱਥੇ ਇੱਕ ਅਸੀਂ ਇਵੈਂਟ ਕਰਾਉਂਦੇ ਹਾਂ ਜਿਹੜਾ ਹੋਸਟਲ ਪ੍ਰੀਮੀਅਰ ਲੀਗ ਹੁੰਦਾ ਜੀ, ਉਹ 7 ਦਿਨ ਦਾ ਹੁੰਦਾ ਆ ਔਰ ਉਹ ਮੇਰੇ ਖਿਆਲ ਅਗਲੇ ਹਫਤੇ ਹੀ ਹੈ। ਉਹਦੇ ਵਿੱਚ ਸਾਰੀ ਸਟੇਟਾਂ ਦੇ ਧਰਮਾਂ ਦੇ ਬੱਚੇ ਪਰਫਾਰਮ ਕਰਦੇ ਨੇ, ਇਕਜੁੱਟਤਾ ਦਾ ਮੈਸੇਜ ਦਿੰਦੇ ਨੇ, ਯੂਨਿਟੀ ਦਾ ਮੈਸੇਜ ਦਿੰਦੇ ਨੇ। ਸੋ ਇਦਾਂ ਦੇ ਇਵੈਂਟਸ ਨਾਲ ਵੀ ਕਿਤੇ ਨਾ ਕਿਤੇ ਐਨਰਜੀ ਚੈਨਲਾਈਜ਼ ਹੁੰਦੀ ਹੈ ਔਰ ਬੱਚੇ ਰਲ ਮਿਲ ਕੇ ਰਹਿੰਦੇ ਨੇ।
ਜੀ, ਡਾਕਟਰ ਸਾਹਿਬ, ਬਹੁਤ ਅਹਿਮ ਸਵਾਲਾਂ ਤੇ ਗੱਲਬਾਤ ਕੀਤੀ ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ CT Group ਹਮੇਸ਼ਾ ਹੀ ਇੱਕ ਯੂਨਿਟੀ ਬਣਾ ਕੇ ਰੱਖਦਾ, ਸਰਬ ਧਰਮ ਔਰ ਸਾਂਝੀਵਾਲਤਾ ਦੀ ਗੱਲ ਕਰਦਾ। ਸੋ ਬਹੁਤ ਸ਼ੁਕਰੀਆ ਸਮਾਂ ਦੇਣ ਲਈ। Thank you sir.